ਭੈਣੇ, ਮੈਨੂੰ ਬਾਹਰ ਕੱਢ ਦੇ। ਭੈਣੇ, ਭੈਣੇ, ਬਾਹਰ ਕੱਢ ਦੇ।
ਆਏ ਕਿਵੇਂ ਬਾਹਰ ਕੱਢਦਾ ਤੈਨੂੰ? ਖੜਿਆ ਰਹਿ ਤੇ ਚੁੱਪ ਕਰ, ਚੁੱਪ ਕਰ, ਗੱਲ ਕਰੋ ਉਹਨਾਂ ਦੀ।
ਦੋਸਤੋ, ਲਓ ਜੀ, ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਜਿਹੜਾ ਤੁਸੀਂ ਮੁੰਡਾ ਦੇਖ ਰਹੇ ਹੋ ਜੀ, ਇਹ ਇਹ ਚਿੱਟੇ ਦਾ ਚਿੱਟੇ ਦਾ ਪੂਰਾ ਬਾਈ ਆਦੀ ਹੈ ਜੀ ਤੇ ਇਹ
ਭੈਣੇ, ਬਾਹਰ ਕੱਢ ਦੇ।
ਬਹਿ ਜਾ ਤੂੰ, ਗੱਲ
ਬੰਦੇ ਨੂੰ ਚਿੱਟੇ ਦੀ ਲੱਤ ਚਿੱਟੇ ਦੀ ਲੱਤ ਲੱਗੀ ਹੋਈ ਹੈ।
ਬਾਹਰ ਕੱਢ ਦੇ।
ਇਹ ਭੈਣ ਦੇ ਕਹਿਣ ਤੇ ਅਸੀਂ ਇਹਦੇ ਘਰੇ ਵੀਡੀਓ ਬਣਾਉਣ ਆਏ ਆ।
ਭੈਣੇ, ਬਾਹਰ ਕੱਢ ਦੇ।
ਅਸੀਂ ਆਪਣੇ
ਹਾਂਜੀ ਵੀਰ ਜੀ, ਮੈਂ ਹੀ ਤੁਹਾਨੂੰ ਫੋਨ ਕਰਕੇ ਸੱਦਿਆ ਸੀਗਾ।
ਠੀਕ ਹੈ ਜੀ।
ਤੇ ਆਹ ਦੇਖੋ ਜੀ ਕੀ ਹਾਲ ਕਰੀ ਜਾਂਦਾ ਤੁਹਾਡੇ ਸਾਹਮਣੇ।
ਭੈਣੇ, ਬਾਹਰ ਕੱਢ ਦੇ।
ਭੈਣੇ, ਜਿੰਦਾ ਕਿਉਂ ਲਾਇਆ ਹੋਇਆ ਇਹਨੂੰ? ਅੰਦਰ ਕਿਉਂ ਤਾੜਿਆ ਹੋਇਆ ਜੀ?
ਜਿੰਦਾ ਜੀ ਆਹ ਦੇਖੋ ਜੀ, ਜਿੰਦੇ ਤਾਂ ਮੈਂ ਦੋ ਲਾ ਰੱਖੇ ਜੀ, ਇਹਨੂੰ ਬਾਹਰ ਨਿਕਲਦਾ ਗਾ। ਆਹ ਦੇਖੋ, ਤੂੰ ਨਿਚਲਾ ਖੜ ਜਾ, ਗੱਲਬਾਤ ਕਰ ਲੈਂਦਾ।
ਅੱਛਾ।
ਮੈਂ ਉਹਨਾਂ ਨੂੰ ਗੱਲ ਕਰਨ ਵਾਸਤੇ ਬੁਲਾਇਆ, ਡਰਾਮਾ ਨਾ ਕਰ।
ਬਾਹਰ ਕੱਢ ਦੇ।
ਤੇ ਕਾਰਨ ਦੇਖੋ ਜੀ, ਹਾਂਜੀ ਹਾਂਜੀ, ਗੱਲਬਾਤ ਇਹ ਹੈ ਜੀ, ਸਾਨੂੰ ਨਹੀਂ ਪਤਾ ਸੀ ਬਾਹਰ ਅੰਦਰ ਮੁੰਡਿਆਂ ਨਾਲ ਫਿਰਦਾ ਰਹਿੰਦਾ ਹੁੰਦਾ ਸੀ, ਬਹਾਨੇ ਲਾਉਂਦਾ ਸੀ ਮੈਂ ਦੀਦੀ ਆਉਣਾ ਗਾ, ਮੰਮੀ ਮੇਰੀ ਵਿਚਾਰੀ ਬਿਮਾਰ ਰਹਿੰਦੀ ਆ।
ਹਾਂ ਬਾਈ, ਕੀ ਕਾਰਨ ਹੋਇਆ? ਸਾਰੀ ਗੱਲ ਤੁਸੀਂ ਆਡੀਅੰਸ ਨੂੰ ਦੱਸਣੀ ਹੈ, ਮੈਂ ਤਾਂ ਘੱਟ ਬੋਲੂੰਗਾ, ਜੋ ਬੋਲਣਾ ਤੁਸੀਂ ਬੋਲਣਾ। ਹੂੰ। ਠੀਕ ਹੈ।
ਠੀਕ ਆ, ਰਾਤ ਨੂੰ ਸਰ ਸਰ ਰਾਤ ਇਹਨੇ ਘਰੇ ਨਹੀਂ ਵੜਨਾ, ਕਦੇ ਇੱਧਰ ਵਗ ਗਿਆ, ਬਾਹਲੀ ਕਰਕੇ ਕਲੱਬਾਂ ਤੱਕ ਜਾਣ ਲੱਗ ਗਿਆ ਸੀ ਜੀ ਮੁੰਡਿਆਂ ਨਾਲ, ਠੀਕ ਆ।
ਹੂੰ। ਅੱਛਾ।
ਤੇ ਮੈਂ ਇਹਨੂੰ ਫੋਨ ਕਰਤਾ ਇਹਨੇ ਇੱਕ ਦਿਨ, ਕਹਿੰਦਾ ਭੈਣੇ ਤੂੰ ਆ ਜਾ। ਮੈਂ ਆਈ ਸੀਗੀ ਦੋ ਦਿਨਾਂ ਵਾਸਤੇ ਕਿਉਂਕਿ ਮੈਂ ਅੱਜ ਜਾਣਾ ਸੀ।
ਤੁਸੀਂ ਵੀ ਆਏ ਹੋ?
ਹਾਂਜੀ, ਜਾਣਾ ਸੀ ਮੈਂ ਅੱਜ, ਤਾਂਹੀਓ ਅੱਕ ਕੇ ਤੁਹਾਨੂੰ ਸੱਦਿਆ ਫੋਨ ਕਰਕੇ।
ਠੀਕ ਹੈ ਜੀ। ਠੀਕ ਹੈ ਬਾਈ।
ਮੰਮੀ ਨੂੰ ਇਕੱਲੀ ਨੂੰ ਤੰਗ ਕਰਦਾ ਸੀ। ਮੇਰੇ ਦੋ ਦਿਨਾਂ ਦੇ ਆਉਣ ਦੇ ਅੰਦਰ ਅੰਦਰ ਹੀ ਇਹਨੇ ਦੇਖੋ ਜੀ ਸਾਰਾ ਸਮਾਨ ਵੇਚਤਾ।
ਠੀਕ ਹੈ।
ਠੀਕ ਹੈ ਜੀ, ਗੈਸ ਚੁੱਲ੍ਹਾ ਜੀ।
ਕੀ ਕੀ ਵੇਚਿਆ ਵੀਰੇ ਨੇ?
ਆਹ ਦੇਖੋ ਜੀ, ਮੈਂ ਹੁਣ ਦੋ ਦਿਨ ਮਿਲਣ ਆਈ ਸੀ ਜੀ, ਮੈਨੇ ਨੇ ਜੀ ਆਪਦੀਆਂ ਪੈਰਾਂ ਵਾਲੀਆਂ ਲਾਹ ਕੇ ਨਾ ਜੀ ਸਰਾਣੇ ਰੱਖਤੀਆਂ, ਪਤਾ ਹੀ ਨਹੀਂ ਲੱਗਣ ਦਿੱਤਾ ਇਹਨੇ ਕਦੋਂ ਵੇਚਤੀਆਂ।
ਹੂੰ। ਹੂੰ।
ਤੇ ਅੱਕ ਕੇ ਮੈਨੇ ਆਹ ਉਹ ਕਰਿਆ ਤੇ ਜੀ ਹੁਣ ਮੇਰੇ ਇਹਨੇ ਆਹ ਕੰਨਾਂ ਵਾਲੀਆਂ ਵੀ ਵੇਚਤੀਆਂ, ਮੈਂ ਡੁਪਲੀਕੇਟ ਪਾ ਰੱਖੀਆਂ ਨੇ।
ਅੱਛਾ, ਇਹ ਵੀ ਵੇਚਦੀਆਂ ਜੀ?
ਤੇ ਹਾਂਜੀ, ਮੈਂ ਇਹਨੇ ਜੀ ਲਾਹ ਕੇ ਟਰੰਕ 'ਚ ਰੱਖਤੀਆਂ।
ਤੁਸੀਂ ਡੁਪਲੀਕੇਟ ਕਿਉਂ ਪਾਈਆਂ? ਵੀ ਇੱਕ ਸਹੁਰਿਆਂ ਤੋਂ ਡਰਦੇ ਨੇ ਬਾਈ?
ਸਹੁਰੇ ਜੀ ਮੈਂ ਅੱਜ ਜਾਣਾ ਸੀ, ਆ ਦੇਖੋ ਤਿਆਰ ਹੋਈ ਖੜੀ ਆ, ਮੇਰੇ ਗਾਲਾਂ ਪੈਣਗੀਆਂ, ਮੇਰੇ ਹਜੇ ਥੋੜਾ ਟਾਈਮ ਹੀ ਹੋਇਆ ਵਿਆਹ ਹੋਏ ਨੂੰ, ਤਾਂ ਕਰਕੇ ਹੁਣ ਮੈਂ ਉਹਨਾਂ ਨੂੰ ਫਿਰ ਇਹ ਗੱਲ ਕਹੂੰਗੀ ਨਾ ਕਿ ਮੰਮੀ ਨੂੰ ਪੈਸਿਆਂ ਦੀ ਲੋੜ ਸੀ ਵੀ ਮੈਂ ਉਹ ਗਹਿਣੇ ਰੱਖਤੇ, ਤਾਂ ਕਰਕੇ।
ਹੂੰ। ਅੱਛਾ।
ਤੇ ਮੈਂ ਹੁਣ ਇਹਦਾ ਨਾਮ ਪਾਉਂਗੀ ਤਾਂ ਫਿਰ ਮੇਰੀ ਜੀ
ਕਿੰਨੇ ਕੁ ਦੇ ਸੀ ਗਹਿਣੇ ਤੁਹਾਡੇ ਬਾਈ ਜਿਹੜੇ ਵੇਚੇ ਨੇ?
ਬਾਵਾ ਸੀ ਜੀ, ਮੇਰੇ ਅੱਧੇ ਤੋਲੇ ਦੇ ਟੌਪਸ ਸੀ ਤੇ ਗਿਆਰਾਂ ਬਾਰਾਂ ਤੋਲੇ ਨੇ ਮੇਰੇ ਪੈਰਾਂ ਵਾਲੀਆਂ ਸੀ।
ਹੂੰ। ਤੇ ਜ਼ਮੀਨ ਜਾਇਦਾਦ ਕਿੰਨੀ ਕੁ ਸੀ ਆਪਣੇ ਪਰਿਵਾਰ 'ਚ ਬਾਈ?
ਇੱਥੇ ਮੇਰੇ ਪੇਕਿਆਂ 'ਚ ਹੈਗੇ ਸੀ ਤਿੰਨ ਚਾਰ ਕਿੱਲੇ ਸੀ ਜੀ, ਇੱਕ ਰਹਿ ਗਿਆ ਜੀ, ਇਹ ਵੇਚ ਕੇ ਖਾ ਗਿਆ ਯਾਰਾਂ ਦੋਸਤਾਂ ਦੇ ਨਾਲ ਰਲ ਕੇ।
ਹੂੰ। ਕਿੰਨੇ ਰਹਿ ਗਏ ਜੀ ਹੁਣ? ਅੱਛਾ, ਚਿੱਟਾ ਇਹਦਾ ਸੇਵਨ ਕਰਦਾ ਇਹ?
ਇਹ ਕਰਦਾ ਆਪ ਵੀ ਕਰਨ ਲੱਗ ਗਿਆ ਸੀ ਜੀ, ਸਪਲਾਈ ਵੀ ਲੱਗ ਗਿਆ ਸੀ ਕਰਨ ਮੁੰਡਿਆਂ ਦੇ ਨਾਲ ਰਲ ਕੇ।
ਹੂੰ। ਕਿੰਨੇ ਟਾਈਮ ਤੋਂ ਇਹ ਕੰਮ ਕਰ ਰਿਹਾ ਸੀ ਇਹ?
ਕੰਮ ਤਾਂ ਜੀ ਮੰਨ ਲਾ ਇਹਨੇ ਮਹੀਨੇ ਦੇ ਅੰਦਰ ਅੰਦਰ, ਡੇਢ ਮਹੀਨੇ ਦੇ ਅੰਦਰ ਇਹਨੇ ਸਾਰਾ ਕੁਝ ਸਾਡਾ ਘਰ ਬਰਬਾਦ ਕਰਤਾ।
ਠੀਕ ਹੈ।
ਹਾਂਜੀ,
ਇਹਨੂੰ ਬਾਈ ਕੋਈ ਦਾਖਲ ਨਹੀਂ ਕਰਾਇਆ ਕਿਤੇ, ਜਿੱਦੇ ਆਪਾਂ ਦਵਾਈ ਕਹਿੰਦੇ ਨਸ਼ਾ?
ਦਾਖਲ ਸੀ ਇੱਕ ਵਾਰੀ ਮੈਂ ਲੈ ਕੇ ਗਈ ਸੀ ਇਹਨੂੰ ਪਿਛਲੀ ਵਾਰੀ, ਤੇ ਉੱਥੇ ਟਿਕਿਆ ਨਹੀਂ ਹੈਗਾ, ਬਲਕਿ ਉੱਥੇ ਵੀ ਕੋਈ ਮਰੀਜ਼ ਮਰੂਜ਼ ਸੀਗਾ ਨਾ, ਉਹਨਾਂ ਦੇ ਨੇ ਫੋਨ ਫਾਨ ਚੱਕ ਲਏ, ਪਤਾ ਹੀ ਨਹੀਂ ਲੱਗਿਆ ਕਦੋਂ ਚੱਕੇ ਤੇ ਕਦੋਂ ਉੱਥੋਂ ਫਰਾਰ ਹੋ ਗਿਆ।
ਹੂੰ। ਅੱਛਾ। ਹੂੰ।
ਮੁੜ ਕੇ ਮੈਂ ਇਹਨੂੰ ਲੱਭਦੀ ਰਹੀ ਉੱਥੇ, ਮੰਮੀ ਮੇਰੀ ਵਿਚਾਰੀ ਅੰਦਰ ਪਈ ਆ, ਉਹ ਤੁਰਨ ਫਿਰਨ ਜੋਗੀ ਨਹੀਂ।
ਠੀਕ ਹੈ ਜੀ। ਹੁਣ ਬਾਈ ਤੁਸੀਂ ਅਹ, ਕੀ ਮਤਲਬ ਸੋਸ਼ਲ ਮੀਡੀਆ ਤੇ ਪੱਤਰਕਾਰਾਂ ਨੂੰ ਬੁਲਾਇਆ, ਕੀ ਕਹਿਣਾ ਚਾਹੁੰਦੇ ਹੋ? ਵੀਡੀਓ ਬਣਾਉਣ ਦਾ ਕੀ ਮਕਸਦ ਹੈ ਤੁਹਾਡਾ?
ਮੈਂ ਜੀ ਇਹੀ, ਹਾਂਜੀ, ਵੀਡੀਓ ਤੇ ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਸਾਡੀ ਹੈਗੀ ਆ ਜੀ ਹੱਥ ਬੰਨ੍ਹ ਕੇ ਬੇਨਤੀ, ਮੇਰਾ ਇਕੱਲਾ ਭਰਾ ਗਾ ਤੇ ਮੈਂ ਇੱਕ ਭੈਣ ਆ ਇਹਦੀ, ਇਹ ਛੋਟਾ ਮੈਥੋਂ, ਕਿਉਂਕਿ ਮੈਂ ਇਹਨੂੰ ਕੁਛ ਕਹਿ ਵੀ ਨਹੀਂ ਸਕਦੀ।
ਹੂੰ। ਠੀਕ ਹੈ।
ਆ ਦੇਖੋ ਜੀ ਕਿਵੇਂ ਕਰੀ ਜਾਂਦਾ, ਦੇਖ ਲਓ ਜੀ ਤੇ ਹਾਲਤ ਦੇਖੋ ਜੀ।
ਠੀਕ ਹੈ ਜੀ। ਹਾਂਜੀ।
ਵੀ ਜਿਹੜੇ ਨਸ਼ਾ ਪੱਤਾ ਘਰਾਂ ਦੇ ਵਿੱਚ ਵੇਚਦਾ ਜੀ, ਠੀਕ ਹੈ ਜੀ, ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਪਲੀਜ਼ ਇੱਦਾਂ ਦਾ ਕੰਮ ਨਾ ਕਰੋ।
ਤੇ ਬਾਈ ਅਹ, ਲੱਗਿਆ ਕਿੱਥੋਂ ਹੈ? ਕੌਣ ਬੰਦਾ ਹੈ? ਅਹ, ਉਹ ਬੰਦੇ ਦਾ ਕੀ ਨਾਂ ਹੈ ਜਿਹਤੋਂ ਸਮਾਨ ਲੈਂਦਾ ਹੈ?
ਬੰਦੇ ਦਾ ਨਾਮ ਤਾਂ ਨਹੀਂ ਜੀ ਮੈਂ ਲੈ ਸਕਦੀ ਆਪਾਂ, ਕਿਉਂਕਿ ਸੋਸ਼ਲ ਮੀਡੀਆ ਦੇ ਸਾਹਮਣੇ ਨਹੀਂ ਨਾਮ ਲੈ ਸਕਦੇ ਕਿਸੇ ਦਾ, ਤਾਂ ਕਿ ਵੀ ਉਸ ਬੰਦੇ ਤੱਕ ਇਹ ਆਪਣੇ ਆਪ ਚਲੀ ਜਾਊਗੀ ਵੀਡੀਓ ਵੀ ਮੇਰੇ ਕਰਕੇ ਪਾਈ ਹੈ।
ਠੀਕ ਹੈ। ਹੂੰ। ਨਹੀਂ, ਡਰਦੇ ਹੋ ਤੁਸੀਂ ਉਹ ਤੋਂ, ਉਹ ਨਾਂ ਲੈਣ ਤੋਂ ਕੋਈ?
ਨਹੀਂ ਨਹੀਂ ਜੀ, ਡਰਦੇ ਤਾਂ ਨਹੀਂ ਆਪਾਂ ਜੀ, ਵੀ ਲੋਕ ਪਬਲਿਕ ਉਹਨਾਂ ਨੂੰ ਗਾਲਾਂ ਦਊਗੀ, ਜੁੱਤੀਆਂ ਮਾਰਨਗੇ।
ਨਹੀਂ ਬਾਈ, ਗਾਣੇ ਦੇਣੇ ਚਾਹੀਦੇ, ਪਰ ਗਾਣੇ ਨੂੰ ਕਿਹੜਾ ਕੋਈ ਚੰਗਾ ਕੰਮ ਕੀਤਾ ਹੈ? ਕਿ ਤੁਹਾਨੂੰ ਕੋਈ ਜਾਨ ਜਾ- ਜਾਨੋਂ ਮਾਰਨ ਦੀ ਤਾਂ ਵੀ ਡਰ ਹੈ ਵੀ ਤੁਹਾਨੂੰ?
ਚੰਗਾ ਤਾਂ ਨਹੀਂ ਕੀਤਾ ਜੀ। ਹਾਂਜੀ ਹਾਂਜੀ, ਉਹਨੇ ਇਹਨੂੰ ਕਿਹਾ ਸੀ, ਇਹਨੇ ਮੈਨੂੰ ਦੱਸਤਾ, ਕਹਿੰਦਾ ਵੀ ਤੂੰ ਘਰੇ ਦੱਸਣਾ ਨਹੀਂ, ਕੋਈ ਗੱਲ ਨਹੀਂ ਦੱਸਣੀ, ਵੀ ਨਹੀਂ ਮੈਂ ਤੈਨੂੰ ਜਾਨੋਂ ਮਾਰ ਦੂੰ ਜਾਂ ਮੈਂ ਤੈਨੂੰ ਸਮਾਨ ਨਹੀਂ ਦੇਣਾ।
ਹੂੰ ਹੂੰ
ਇਹ ਕਹਿੰਦਾ ਭੈਣੇ ਗੱਲ ਨਾ ਗਾਹਾਂ ਕਰੀ, ਤਾਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਚੱਲ ਕਾਹਦੇ ਵਾਸਤੇ।
ਹੂੰ ਫਿਰ ਬਾਈ ਆਪਾਂ ਨਾਂ ਤਾਂ ਲੈ ਸਕਦੇ ਹਾਂ, ਨਾਂ ਲਓ ਨਾ, ਇਸ ਵਿੱਚ ਕੀ ਡਰਨ ਵਾਲੀ ਗੱਲ ਹੈ? ਅਸੀਂ ਹੁਣ ਅਸੀਂ ਆਏ ਵੀ ਹੈ, ਅਸੀਂ ਵੀ ਤੇਲ ਮਚਾ ਕੇ ਆਏ ਹਾਂ, ਗੱਡੀ ਲੈ ਕੇ ਆਏ ਹਾਂ, ਅਸੀਂ ਤੁਹਾਡੇ ਤੋਂ ਕੁਝ ਨਹੀਂ ਲੈ ਰਹੇ।
ਹੈ ਤਾਂ ਜੀ ਇੱਥੇ ਹੀ ਆਪਣੇ, ਹੈ ਤਾਂ ਜੀ ਆਪਣੇ ਤੋਂ ਪਿੰਡ ਤੋਂ ਹੀ ਨੇ।
ਠੀਕ ਹੈ, ਕੀ ਨਾਮ ਕੀ ਹੈ?
ਨਾਮ ਤਾਂ ਜੀ ਉਹਦਾ ਸ਼ਾਇਦ ਜਰਨੈਲ, ਪਤਾ ਨਹੀਂ ਕਰਨੈਲ, ਇਹੋ ਜਿਹਾ ਕੁਛ।
ਆਪਾਂ ਕੋਈ ਚੱਕਰ ਨਹੀਂ, ਜੇ ਕੁਛ ਗੱਲਬਾਤ ਹੁੰਦੀ ਆਪਾਂ ਉਹ ਬੰਦੇ ਨੂੰ ਫੜਾਵਾਂਗੇ।
ਹਾਂਜੀ।
ਠੀਕ ਹੈ, ਹੁਣ ਪੰਜਾਬ ਦੇ ਵਿੱਚ ਕਿੰਨੇ ਹੈ ਲੋਕ ਜਿਹੜੇ ਚਿੱਟੇ ਦਾ ਵਿਰੋਧ ਕਰ ਰਹੇ ਹੈ?
ਹਾਂਜੀ, ਬਹੁਤ ਜੀ, ਬਾਹਲੇ ਜ਼ਿਆਦੇ ਜੀ। ਲੋਕਾਂ ਦੇ ਘਰਾਂ ਦੀਆਂ, ਮੁੰਡਿਆਂ ਦੀਆਂ ਵੀਡੀਓ ਵਗੈਰਾ ਦੇਖਦੇ ਹਾਂ, ਟੀਕੇ ਲਾਉਂਦੇ ਨੇ, ਥਾਈਂ ਮਰ ਜਾਂਦੇ ਨੇ, ਪਾਣੀ ਨਹੀਂ ਮਿਲਦਾ। ਦੇਖੋ ਤੜਫਦਾ ਜਿਵੇਂ ਇਹ ਗੁੰਦ ਹੋਇਆ ਬੈਠਿਆ ਸਮਾਨ ਤੋਂ ਬਿਨਾਂ।
ਹੂੰ
ਇਹਦਾ ਹੁਣ ਕੋਈ ਹੱਲ ਨਹੀਂ ਹੈਗਾ।
ਠੀਕ ਹੈ ਜੀ।
ਕਿਵੇਂ ਕਰੀ ਜਾਂਦਾ ਇਹ, ਮੈਨੇ ਅੱਕ ਕੇ ਇਹਦੇ ਵਿੱਚ ਬੰਦ ਕਰਤਾ। ਫਿਰ
ਤੇ ਇਹ ਬਾਈ ਫਿਰ ਕਿਉਂ ਹੁਣ ਇਹ ਕੀ ਤੋੜ ਤਾੜ ਲੱਗੀ, ਇਹਨੂੰ ਨਸ਼ਾ ਮੰਗਦਾ ਹੈ?
ਇਹ ਜੀ ਨਸ਼ਾ ਮੰਗਦਾ, ਇਹਨੂੰ ਤੋੜ ਲੱਗ ਰਹੀ ਹੈ, ਮੈਂ ਕਿੱਥੋਂ ਲਿਆ ਕੇ ਦੇਵਾਂ?
ਹੂੰ
ਜੇ ਮੈਂ ਲਿਆ ਕੇ ਦੇਣ ਵਾਲੀ ਹੁੰਦੀ ਫਿਰ ਮੈਂ ਇਹਨੂੰ ਬੰਨਣਾ ਕਾਹਦੇ ਵਾਸਤੇ ਸੀ ਅੰਦਰ?
ਠੀਕ ਹੈ।
ਬਲਕਿ ਮੈਂ ਇਹਨੂੰ ਸੁਧਾਰਨਾ ਚਾਹੁੰਦੀ ਹੈਗੀ।
ਜਿਹੜੀਆਂ ਬਾਈ ਘਰਾਂ 'ਚੋਂ ਚੋਰੀਆਂ ਹੁੰਦੀਆਂ, ਲੋਕ ਕਹਿੰਦੇ ਆ ਵੀ ਇਹ ਕੋਈ ਕਿਸੇ ਨੇ ਸੱਟ ਸੁੱਟੀ ਹੈ, ਕੋਈ ਚੀਜ਼ ਹੈ, ਕੋਈ ਸਾਣਾ ਸਪਨਾ ਕੀਤਾ ਕਰਵਾਇਆ ਹੈ, ਉਹ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਵਿਸ਼- ਅੰਧ ਵਿਸ਼ਵਾਸ 'ਚ ਬੜੇ ਹੋਏ ਆ?
ਦੇਖੋ ਜੀ, ਉਹਦੇ ਬਾਰੇ ਤਾਂ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ ਉਹਨਾਂ ਬਾਰੇ ਤਾਂ, ਵੀ ਸਿਆਣਿਆਂ ਸੁਣਿਆਂ ਦੇ ਵਿੱਚ
ਗਾਇਬ ਕਿਵੇਂ ਹੁੰਦੇ ਆ ਫਿਰ ਉਹ ਪੈਸੇ, ਕਿਵੇਂ ਗਾਇਬ ਹੁੰਦੇ ਆ?
ਮੈਂ ਤੁਹਾਨੂੰ ਦੱਸਦੀ ਹਾਂ ਸਾਰੀ ਗੱਲ। ਸਿਆਣਿਆਂ ਸੁਣਿਆਂ ਕੋਲ ਕਿਸੇ ਨੂੰ ਕੁਛ ਨਹੀਂ ਪਤਾ, ਤਾਂ ਅਗਲਾ ਉੱਦਾਂ ਕਹਿੰਦਾ ਫਲਾਣੇ ਨੇ ਚੱਕ ਲਏ, ਤੁਹਾਡੀ ਦਰਾਣੀ ਜਠਾਣੀ ਸਰੀਕੇ 'ਚ ਆਪ 'ਚ ਕਲੇਸ਼ ਪਵਾ ਦਿੰਦੇ ਨੇ।
ਹੂੰ ਹੂੰ
ਕਿ ਸਭ ਤੋਂ ਵੱਡੇ ਗੁਨਾਹਗਾਰ ਸਾਡੇ, ਜਿਵੇਂ ਹੁਣ ਮੇਰਾ ਭਰਾ ਜੀ, ਇਹਦੇ ਤੇ ਹੀ ਲਾ ਲਓ, ਇਹ ਚੋਰੀਆਂ ਕਰਦੇ ਨੇ, ਰਾਤਾਂ ਨੂੰ ਟੱਪ ਟੱਪ ਜਾਂਦੇ ਨੇ, ਰੱਬ ਜਾਣਦਾ ਕੀ ਕਰਦੇ ਆ, ਕਿਹੜਾ ਪੀਰ ਫਕੀਰ ਤੇ ਹੁੰਦੇ ਹੈਗੇ, ਅਗਲੇ ਨੂੰ ਪਤਾ ਤੱਕ ਨਹੀਂ ਲੱਗਣ ਦਿੰਦੇ।
ਹੂੰ ਠੀਕ ਹੈ।
ਇਹ ਚੱਕ ਕੇ ਚੀਜ਼ ਫਰਾਰ ਹੋ ਜਾਂਦੇ ਨੇ, ਉਸੇ ਟਾਈਮ ਇਹ ਸਮਾਨ ਲੈਂਦੇ ਨੇ। ਸਭ ਤੋਂ ਪੈ ਵੱਧ ਉਹਨਾਂ ਨੂੰ ਆਉਣਾ ਚਾਹੀਦਾ ਗਾ ਜੀ, ਠੀਕ ਆ।
ਤੁਹਾਡ- ਤੁਹਾਡੀਆਂ ਬਾਈ ਨੇ ਜਿਹੜੀਆਂ ਬਾਲੀਆਂ ਵੇਚੀਆਂ, ਉਹ ਕਿਵੇਂ ਕਿਵੇਂ ਫੜੀਆਂ?
ਜਿਹੜੇ
ਅ, ਪ- ਪ- ਸੁੱਤੇ ਪਏ ਸੀ ਕਿ ਤੁਸੀਂ ਲਾ ਕੇ ਰੱਖੀਆਂ ਸੀਗੀਆਂ?
ਮੈਂ ਤਾਂ ਜੀ ਲਾ ਕੇ ਰੱਖਤੀਆਂ ਸੀ। ਹੁਣ ਜੀ ਰਾਤ ਨੂੰ ਜਦੋਂ ਆਪਾਂ ਪੈਂਦੇ ਆਗੇ, ਐਂ ਹੁੰਦਾ ਗਾ ਵੀ ਟੁੱਟ ਨਾ ਜਾਣਾ, ਨਵਾਂ ਸਮਾਨ ਅਗਲੇ ਦਾ, ਚਲੋ ਕਾਹਦੇ ਵਾਸਤੇ, ਮੁੜ ਕੇ ਲੈਣੇ ਤੋਂ ਦੇਣੇ ਪੈ ਜਾਣਗੇ।
ਹੂੰ ਹੂੰ
ਹਜੇ ਮੇਰੀ ਉਹਨਾਂ ਨਾਲ ਨਵੀਂ ਰਿਸ਼ਤੇਦਾਰੀ ਹੈ, ਚੰਗੀ ਤਰ੍ਹਾਂ ਮੈਨੂੰ ਹਜੇ ਪਤਾ ਤੱਕ ਵੀ ਨਹੀਂ ਉਹ ਕਿਵੇਂ ਦੇ ਨੇ।
ਹੂੰ ਫਿਰ ਬਾਈ ਹੁਣ ਉਹ ਤੁਹਾਨੂੰ ਪੁੱਛਣਗੇ ਤਾਂ ਸਹੀ ਹੈ ਵੀ ਤੁਸੀਂ ਇਹ ਸੋਨਾ ਕਿਉਂ ਗਹਿਣੇ ਕਿਉਂ ਰੱਖਿਆ ਹੈ?
ਪੁੱਛਣਗੇ ਤਾਂ ਹਾਂਜੀ, ਪੁੱਛਣਗੇ ਤਾਂ ਹੈਗੇ, ਮੈਂ ਫਿਰ ਉਹਨਾਂ ਨੂੰ ਜਵਾਬ ਦਊਂਗੀ ਕਿ ਵੀ ਮੇਰਾ ਭਰਾ ਬਿਮਾਰ ਸੀ, ਮੰਮੀ ਨੂੰ ਥੋੜ੍ਹੇ ਕੁ ਪੈਸਿਆਂ ਦੀ ਲੋੜ ਸੀ, ਸੌ ਘਰੇ ਗੱਲਾਂ ਬਾਤਾਂ ਵੀ ਰਾਸ਼ਨ ਪਾਣੀ ਵਗੈਰਾ ਵੀ, ਚਲੋ ਮੈਨੇ ਪੰਜ ਚਾਰ ਹਜ਼ਾਰ ਚ ਗਹਿਣੇ ਰੱਖਤੀਆਂ।
ਹੂੰ ਲੋਕ ਕਹਿੰਦੇ ਬਈ ਸਹੁਰੇ ਮਾੜੇ ਆ, ਕੁੜੀ ਛੱਡਤੀ, ਉਹਦੇ ਚ ਕਸੂਰਵਾਰ ਕੌਣ ਹੈ? ਕਿਉਂਕਿ ਆਪਾਂ ਸਹੁਰਿਆਂ ਨੂੰ ਵੀ ਨਹੀਂ ਕਹਿ ਸਕਦੇ।
ਕਸੂਰਵਾਰ ਜੀ ਦੇਖੋ ਜੀ, ਪੰਜੇ ਉਂਗਲਾਂ ਜੇ ਆਪਾਂ ਕਹਿ ਦਈਏ ਇੱਕ ਸਾਰ ਨਹੀਂ ਹੁੰਦੀ ਆ, ਕਈ ਵਾਰੀ ਸਹੁਰੇ ਵੀ ਨਹੀਂ ਮਾੜੇ ਹੁੰਦੇ, ਪੇਕੇ ਵੀ ਨਹੀਂ ਮਾੜੇ ਹੁੰਦੇ, ਮਾੜੇ ਇਹੋ ਜਿਹੀ ਔਲਾਦ ਹੁੰਦੀ ਆ।
ਹੂੰ
ਜੇ ਤਾਂ ਰੱਬ ਰੱਬ ਨੇ ਔਲਾਦ ਦੇਣੀ ਹੁੰਦੀ ਤਾਂ ਚ- ਚੱਜ ਦੀ ਦੇ ਦੇਵੇ, ਨਹੀਂ ਇਹੋ ਜਿਹੀ ਔਲਾਦ ਦੇਣ ਨਾਲੋਂ ਤਾਂ ਨਾ ਜੰਮਦਿਆਂ ਨੂੰ ਚੱਕ ਲਵੇ।
ਹੂੰ ਮਤਲਬ ਬਾਈ ਹੁਣ ਇਹ ਬੰਦੇ ਨੇ ਕੁੜੀ ਦੇ ਜਿਹੜੇ ਇਹਨੇ ਸਹੁਰਿਆਂ ਨੇ ਇਹਨੂੰ ਪਾਇਆ ਸੀ, ਸੋਨੇ ਦੇ ਕੁਛ ਵੀ ਗਹਿਣੇ ਸੀ, ਉਹ ਵੇਚਤੇ। ਹੁਣ ਇਹਨੂੰ ਜਾ ਕੇ ਵਿਚਾਰੀ ਨੂੰ ਝੂਠ ਵੀ ਬੋਲਣੇ ਪੈਣਗੇ, ਸਫਾਈਆਂ ਦੇਣੀਆਂ ਪੈਣਗੀਆਂ, ਪਰਦੇ ਰੱਖਣੇ ਪੈਣੇ ਆ।
ਹਾਂਜੀ,
ਤੇ ਆਹ ਤੁਸੀਂ ਦੇਖੋ ਜਿੰਦਾ ਲਾਇਆ ਹੋਇਆ ਇਹਨੂੰ, ਆਹ ਜਿੰਦਾ ਲੱਗਿਆ ਹੋਇਆ।
ਪੇਕਿਆਂ ਪਿੱਛੇ ਸਾਰਾ ਕੁਝ ਦੇਖਣਾ ਪੈਣਾ ਜੀ। ਆਹ ਦੇਖੋ ਜੀ, ਇਹ ਜਿੰਦਿਆਂ ਨੂੰ ਵੀ ਤੋੜਨ ਦੀ ਕੋਸ਼ਿਸ਼ ਕਰਦਾ ਗਾ। ਇਹ ਕਾਫੀ ਪੁਰਾਣੇ ਜਿੰਦੇ ਸੀ, ਮੈਨੇ ਚੱਕ ਕੇ ਲਾਤੇ।
ਠੀਕ ਹੈ।
ਹਾਂਜੀ।
ਮਤਲਬ ਅ, ਪਿੰਜਰੇ ਦੇ ਵਿੱਚ ਤੁਸੀਂ ਇਹਨੂੰ ਅ, ਕੀਤਾ ਹੋਇਆ ਬਾਈ, ਹਨਾ ਪਿੰਜਰਾ?
ਇਹ ਤਾਂ ਜੀ ਬਸ ਹਾਂ, ਮੈਂ ਉੱਦਾਂ ਦੇਖਦੀ ਹਾਂ ਦੋ ਦਿਨ ਇਹਦੇ ਮੂੰਹ ਕੰਨੀ ਮੁੜ ਕੇ ਠੀਕ ਹੈ, ਨਹੀਂ ਸੈਂਟਰ 'ਚ ਚੁਕਾ ਦਾਂਗੇ।
ਤੇ ਬਈ ਪਿੰਜਰਾ ਫਿਰ ਕਿਵੇਂ ਬਣਾਇਆ? ਕਿਹਨੇ ਤੁਹਾਨੂੰ ਸਲਾਹ ਦਿੱਤੀ ਪਿੰਜਰਾ ਬਣਾਉਣ ਦੀ ਇਹ?
ਇਹ ਤਾਂ ਜੀ
ਕਿਉਂਕਿ ਇਹਦੇ 'ਚ ਜ਼ਿਆਦਾਤਰ ਜਾਨਵਰ ਤਾੜੇ ਜਾਂਦੇ, ਜਿਵੇਂ ਕੁੱਤੇ ਬਿੱਲੇ ਹੋ ਗਏ।
ਹਾਂਜੀ, ਇਹ ਕ- ਸਾਡੇ ਜੀ ਪਹਿਲਾਂ ਕੁੱਤਾ ਰੱਖਿਆ ਹੋਇਆ ਸੀਗਾ, ਉਦੋਂ ਮੈਂ ਕੁਆਰੀ ਹੁੰਦੀ ਸੀ ਪਾਪਾ ਜੀ ਦਾ, ਤੇ ਮੁੜ ਕੇ ਡੈਡੀ ਦੀ ਡੈਥ ਹੋ ਗਈ ਤੇ ਫਿਰ ਹੋਰ ਤਾਂ ਕੰਮ ਨਹੀਂ ਆਇਆ, ਫਿਰ ਤਾਂ ਕਰਕੇ ਫਿਰ ਇਹਨੂੰ ਉਹਦੇ ਵਿੱਚ ਹੀ ਤਾੜਨਾ ਪਿਆ ਕਿ ਜਿਹੋ ਜਿਹੀ ਇਹ ਗਲਤੀ ਕਰੂਗਾ ਇਹਨੂੰ ਉਹਦੀ ਗਲਤੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਹੂੰ। ਲਓ ਜੀ, ਇੱਕ ਭੈਣ ਨੇ ਆਪਦੇ ਭਰਾ ਨੂੰ ਮਜਬੂਰੀ ਬਸ ਕੁੱਤਿਆਂ ਵਾਲੇ ਪਿੰਜਰੇ 'ਚ ਤ-
ਪਰ ਮੇਰਾ ਜੀ ਮਨ ਬਹੁਤ ਦੁਖੀ ਹੁੰਦਾ ਕਿ ਮੈਂ ਆਪਣੇ ਹੱਥਾਂ ਨਾਲ ਆਪਦੇ ਭਰਾ ਨੂੰ ਐਡਾ ਭੈੜਾ ਸਲੂਕ ਕਰ ਰਹੀ ਹਾਂ।
ਹੂੰ, ਕਿੰਨੇ ਦਾ ਸਾਲ ਦਾ ਫਰਕ ਹੈ ਤੁਹਾਡੇ ਦਾ ਇਹਦਾ? ਅ,
ਇਹਦਾ ਜੀ ਮੈਥੋਂ ਪੰਜ ਕੁ ਸਾਲ ਛੋਟਾ ਜੀ।
ਠੀਕ ਹੈ।
ਹਾਂਜੀ।
ਬਈ ਜਿਹੜੇ ਭਰਾ ਨੂੰ ਤੁਸੀਂ ਆਪਦੇ ਹੱਥੀਂ ਪਾਲਿਆ ਹੈ, ਪਲੋਸਿਆ ਹੈ, ਹਨਾ, ਚੱਕਦੇ ਰਹੇ ਹੋ।
ਹਾਂਜੀ, ਮੈਂ ਨਾ ਜੀ ਇਹਨੂੰ ਆਪਦੇ ਜਵਾਕਾਂ ਵਾਂਗੂ ਪਾਲਿਆ ਜੀ। ਇਹ ਦੇਖੋ ਜੀ ਕਿਵੇਂ ਕਰ ਰਿਹਾ।
ਹੂੰ।
ਮੇਰਾ ਮਨ ਬਹੁਤ ਦੁਖੀ ਹੁੰਦਾ ਇਹਨੂੰ ਦੇਖ ਕੇ, ਕਿਉਂਕਿ ਇਹ ਮੈਨੂੰ ਨਾ ਪਾਣੀ ਦੀ ਘੁੱਟ ਵੀ ਨਹੀਂ ਚੰਗੀ ਲੱਗਦੀ ਇਹਦੇ ਹਾਲਾਤ ਦੇਖ ਕੇ।
ਹੂੰ। ਹੂੰ।
ਵੀ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੀ ਗੱਲ ਸੁਣ ਲਓ, ਵੀ ਮੈਂ ਇਹੀ ਕਹਿੰਦੀ ਆ ਵੀ ਕਿਸੇ ਦੇ ਧੀ ਪੁੱਤ ਨੂੰ ਨਾ ਖਰਾਬ ਕਰੋ।
ਇਹਦੇ ਨਾਲ ਦੇ ਮੁੰਡੇ ਬਾਈ ਕਿੰਨੇ ਕੁ ਆ ਜਿਹੜੇ ਇਹਨੂੰ ਨਾਲ?
ਇਹਦੇ ਨਾਲ ਦੇ ਮੁੰਡੇ ਦਾ ਜੀ ਵਾਧੂ ਨੇ ਜੀ, ਡਿਫਾਲਟਰ ਜੇ ਬਹੁਤ ਜ਼ਿਆਦਾ ਨੇਗੇ, ਇਕੱਠੇ ਹੋਏ ਹੋਏ ਦਸ ਬਾਰਾਂ ਜਣੇ ਹੈਗੇ ਆ ਜੀ, ਵਿੱਚੇ ਰਲ ਗਿਆ ਉਹ ਜੀ।
ਠੀਕ ਹੈ। ਮਤਲਬ ਉਹਨਾਂ ਨੇ ਉਹਨਾਂ ਨੇ ਜ਼ਿੰਦਗੀ ਖਰਾਬ ਕੀਤੀ ਇਹਦੀ।
ਇੱਕ ਦਿਨ ਆਏ ਸੀ ਘਰੇ ਉਹਨਾਂ ਨੇ ਜੀ, ਸਾਡੇ ਇਹਦੀ ਇਕੱਲੇ ਦੀ ਜ਼ਿੰਦਗੀ ਨਹੀਂ ਜੀ, ਸਾਡੇ ਸਾਰੇ ਘਰ ਦੀ ਜ਼ਿੰਦਗੀ ਖਰਾਬ ਕਰਤੀ।
ਹੂੰ।
ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਸਾਡੇ ਘਰ ਦੇ ਕੁਝ ਵੀ ਨਹੀਂ ਹੈ ਨਹੀਂ ਜੀ।
ਪਿਓ ਹੈਗਾ ਤੁਹਾਡਾ? ਕੀ ਚੱਕਰ ਹੋ ਗਿਆ ਸੀਗਾ?
ਉਹਨੇ ਜੀ ਫਾਹਾ ਲੈ ਲਿਆ ਸੀ, ਪਤਾ ਨਹੀਂ ਜੀ ਕੀ ਗੱਲਬਾਤ ਹੋ ਗਈ ਸੀ ਉਸ ਗੱਲ ਦਾ ਇੰਨਾ ਪਤਾ
ਨਹੀਂ ਗੱਲਬਾਤ ਆ ਬਾਈ, ਫਿਰ ਤੁਸੀਂ ਹੁਣ ਪਰਦਾ ਰੱਖ ਰਹੇ ਹੋ, ਇਹਦੇ ਕਰਕੇ ਲਿਆਊਗਾ ਜੋ ਬੰਦਾ ਖਰਾਬ ਕਰਦਾ ਹੈ।
ਕੀ ਪਤਾ ਜੀ ਉਦੋਂ ਮਾੜਾ ਮੋਟਾ ਕਰਦਾ ਹੋਊਗਾ, ਕਿਉਂਕਿ ਘਰਾਂ 'ਚ ਕੰਮਾਂ ਕਾਰਾਂ ਦੇ ਉਦੋਂ ਜੀ ਮੈਂ ਘਰਾਂ 'ਚ ਕੰਮ ਕਰਦੀ ਸੀ, ਮੈਨੂੰ ਨਹੀਂ ਇੰਨਾ ਪਤਾ ਸੀ ਇਹ ਘਰੇ ਹੁੰਦਾ।
ਠੀਕ ਹੈ। ਇਹ ਤੁਹਾਡੇ ਵਿਆਹ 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 ਹੋਣ ਤੋਂ ਪਹਿਲਾਂ ਦੀ ਗੱਲ ਹੈ?
ਹਾਂਜੀ ਹਾਂਜੀ,
ਠੀਕ ਹੈ ਜੀ। ਇਹ
ਸਾਲ ਹੀ ਹੋਇਆ ਡੈਡੀ ਮੁੱਕੇ ਨੂੰ, ਜ਼ਿਆਦਾ ਟਾਈਮ ਨਹੀਂ ਹੋਇਆ।
ਠੀਕ ਹੈ ਬਾਈ, ਵਿਆਹ ਹੋਏ ਨੂੰ ਤੁਹਾਡੇ ਹਜੇ ਪੰਜ ਚਾਰ ਮਹੀਨੇ ਹੋਏ ਆ ਨਾ?
ਨਹੀਂ ਜੀ, ਪੰਜ ਚਾਰ ਤਾਂ ਨਹੀਂ ਜੀ, ਛੇ ਸੱਤ ਮਹੀਨੇ ਹੋ ਗਏ।
ਛੇ ਸੱਤ ਮਹੀਨੇ ਹੋ ਗਏ, ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹ ਬੰਦੇ ਨੇ ਕਿਤੇ ਤੁਹਾਡੀ ਨਾਲ ਖੜਨਾ ਸੀਗਾ, ਭਰਾ ਨੇ, ਇਕੱਲਾ ਭਰਾ ਹੈ ਤੁਹਾਡਾ ਹਨਾ?
ਉਹੀ ਗੱਲ ਹੈ ਜੀ, ਮੇਰਾ ਇਕੱਲਾ ਭਰਾ ਸੀ, ਇਹ ਮੇਰੀ ਜਿਵੇਂ ਕਹਿੰਦੇ ਨੇ ਖੱਬੀ ਬਾਂਹ ਹੁੰਦੀ ਹੈ ਜੀ, ਇਹ ਉਹ ਸੀਗੀ।
ਹੂੰ।
ਤੇ ਜੀ ਮੈਨੂੰ ਇਹਦਾ ਕੋਈ ਵੈਸੇ ਸ- ਕੋਈ ਸਹਾਰਾ ਨਹੀਂ ਤੇ ਨਾ ਹੀ ਕੋਈ ਆਸਰਾ, ਬਲਕਿ ਸਾਡੀ ਮਾਂ ਵਿਚਾਰੀ, ਉਹਨੂੰ ਵੀ ਸਾਡ ਕੋਈ ਆਸਰਾ ਨਹੀਂ।
ਦਿਨ ਤਿਉਹਾਰ ਤੇ ਆਉਂਦਾ ਪਹਿਲਾਂ ਬਾਈ ਕਿ ਤੁਹਾਡੇ ਨਾਲ ਅੱਜ ਤੱਕ ਆਇਆ ਹੀ ਨਹੀਂ ਕਿਸੇ ਖੁਸ਼ੀ ਗਮੀ ਤੇ, ਰੱਖੜੀ ਤੇ?
ਨਹੀਂ ਜੀ, ਕੁਛ ਵੀ ਨਹੀਂ, ਮੈਨੂੰ ਆਸ ਹੀ ਹੈ ਨਹੀਂ ਗੀ ਮੇਰੇ ਪੇਕਿਆਂ ਦੀ, ਕਿਉਂਕਿ ਪੇਕੇ ਜਿੰਨਾ ਚਿਰ ਕਹਿੰਦੇ ਵੀ ਮਾਵਾਂ ਹੁੰਦੀਆਂ ਨੇ ਤਾਂ ਮਾਵਾਂ ਨਾਲ ਹੀ ਹੁੰਦੇ ਨੇ, ਮਾਂ ਨਹੀਂ ਹੁੰਦੀ ਤਾਂ ਪੇਕੇ ਭਰਾਵਾਂ ਨਾਲ ਹੁੰਦੇ ਨੇ। ਮੇਰੇ ਦੇਖ ਲਓ ਜੀ ਮੇਰੇ ਭਰਾ ਦੇ ਹਾਲਾਤ।
ਹੁਣ ਬਾਈ ਐਂ ਕਿਉਂ ਐਂ ਕਿਉਂ ਕਰ ਰਿਹਾ ਹੈ? ਕੀ ਚੱਕਰ ਹੈ ਜਿਵੇਂ ਹੁਣ ਬੈਠਾ ਹੈ?
ਇਹਨੂੰ ਜੀ ਸਮਾਨ ਦੀ ਇਹ ਜੀ ਸਰਿੰਜ ਟੀਕੇ ਟੂਕੇ ਲਾਉਂਦਾ ਜੀ।
ਹਜੇ ਆਹ ਦੇਖੋ ਜੀ, ਆਹ ਵੇਖੋ ਕਿਵੇਂ ਇਹਦੀ ਤੋੜ ਲੱਗੀ ਹੋਈ ਹੈ ਬੰਦੇ ਨੂੰ ਜੀ।
ਆਹ ਦੇਖੋ ਜੀ ਕੀ ਹਾਲ ਕਰ ਰਿਹਾ ਇਹ।
ਠੀਕ ਹੈ। ਤੇ ਪੰਜਾਬ ਦੇ ਹਾਲਾਤ ਬੇੜਾ ਗਰਕ ਗਿਆ।
ਇਹਨਾਂ ਦੇ ਜੀ ਦਿਮਾਗ ਹਿੱਲ ਗਿਆ ਹੁਣ ਇੱਕ ਤਰ੍ਹਾਂ, ਇਹਨੂੰ ਸਮਾਨ ਅੱਜ ਜਮਾ ਨਹੀਂ ਮਿਲਿਆ ਹੈਗਾ।
ਠੀਕ ਹੈ ਜੀ।
ਕੱਲ ਤਾਂ ਇਹਨੇ ਲਾ ਵੀ ਲਿੱਤਾ ਸੀ, ਕਿਉਂਕਿ ਮੈਨੇ ਕੱਲ ਤੋਂ ਬਾਅਦ ਹੀ ਇਹਨੂੰ ਅੱਜ ਸਵੇਰੇ ਤਾੜਿਆ ਸੀ ਅੱਕ ਕੇ।
ਹੂੰ। ਠੀਕ ਹੈ ਜੀ।
ਤੇ ਬਾਈ ਫਿਰ ਹੁਣ ਤੁਹਾਨੂੰ ਲੱਗਦਾ ਵੀ ਇਹ ਠੀਕ ਹੋ ਜਾਊਗਾ ਜਾਂ ਨਹੀਂ?
ਠੀਕ ਤਾਂ ਜੀ ਮੈਨੂੰ ਤਾਂ ਨਹੀਂ ਲੱਗਦਾ ਵੀ ਹੋ ਜਾਊਗਾ, ਇਹ ਮੁਸ਼ਕਲ ਲੱਗਦਾ ਜੀ।
ਇਹਦਾ ਬਾਈ ਕ- ਕੱਪੜੇ ਦਾ ਮੂੰਹ ਕੇ ਬੰਨਿਆ ਹੋਇਆ ਹੈ, ਕੀ ਚੱਕਰ ਹੈ? ਕਿਉਂ ਲੋਕਾਂ ਤੋਂ ਲੁਕੋ ਰਹੇ ਹੋ ਕੁਛ?
ਨਹੀਂ ਨਹੀਂ ਜੀ, ਲੁਕੋ ਤਾਂ ਨਹੀਂ ਰਹੇ ਕੁਛ, ਉਦਾਂ ਹੀ ਬੰਨਿਆ ਮੈਨੇ ਇਹ ਮੂੰਹ ਤਾਂ ਇਹਦਾ।
ਕਿ ਇਹ ਸੋਚਿਆ ਵੀ ਕਈ ਵਾਰ ਕੋਈ ਗਲਤ ਕਦਮ ਨਾ ਚੱਕ ਲੇ ਵੀ ਇੱਕ ਬੰਦੇ।
ਉਹੀ ਗੱਲ ਹੈ ਜੀ, ਕੱਲ੍ਹ ਨੂੰ ਹੁਣ ਅਸੀਂ ਮੈਂ ਇਹਦਾ ਫੇਸ ਅੱਗੇ ਕਰ ਦਿੰਦੀ ਤੇ ਲੋਕਾਂ ਨੇ ਦੇਖਣਾ ਸੀ, ਕਿਤੇ ਰਾਹ ਜਾਂਦੇ ਟੱਕਰ ਨਾ ਦੀ, ਤੇ ਅਗਲੇ ਨੇ ਕਹਿਣਾ ਸੀ ਵੀ ਇਹ ਤਾਂ ਉਹੀ ਮੁੰਡਾ ਗਾ ਜਿਹਨੇ ਆਪਦੀ ਮਾਂ ਦੀ ਭੈਣ ਦੀ ਜ਼ਿੰਦਗੀ ਖਰਾਬ ਕਰਤੀ, ਸਾਰਾ ਕੁਝ ਵੇਚ ਕੇ ਖਾ ਗਿਆ, ਵੀ ਇਹ ਤੋਂ ਬਚ ਕੇ ਰਹੋ, ਨਾ ਜਾਣੇ ਜੇ ਇਹਨੂੰ ਮੰਡੀਰ ਇਕੱਠੀ ਹੋ ਕੇ ਮਾਰ ਦੇਵੇ।
ਹਾਂ, ਕਿਉਂਕਿ ਲੋਕਾਂ ਦੀ ਵੀਡੀਓ ਬਹੁਤ ਛੇਤੀ ਵਾਇਰਲ ਹੁੰਦੀ ਹੈ ਜੀ।
ਤਾਂ ਕਰਕੇ ਮੈਂ ਇਹਦਾ ਫੇਸ ਕਵਰ ਕੀਤਾ ਹੋਇਆ।
ਹੂੰ। ਤੇ ਬਾਈ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ, ਹਨਾ?
ਬਾਹਲੇ ਮਾੜੇ ਨੇ ਜੀ, ਮੈਂ ਕਹਿੰਦੀ ਹੋਰ ਤਾਂ ਮੈਨੂੰ ਪਤਾ ਨਹੀਂ, ਸਾਡੇ ਬਹੁਤ ਜ਼ਿਆਦਾ ਮਾੜੇ ਨੇ ਜੀ। ਸਾਡੇ ਘਰ ਦੇ ਵਿੱਚ ਕੱਖ ਨਹੀਂ ਰਿਹਾ ਹੈਗਾ ਇਸ ਜਵਾਕ ਦੀ ਵਜ੍ਹਾ ਨਾਲ।
ਹੂੰ। ਤੇ ਇਹ ਬਾਈ ਵੇਖੋ ਸਪੈਸ਼ਲ ਤੁਸੀਂ ਦੇਖੋ ਪਿੰਜਰਾ ਜਿਹੜਾ ਬਣਾਇਆ, ਭੈਣ ਕਹਿੰਦੀ ਇਹ ਕੁੱਤਿਆਂ ਵਾਸਤੇ ਬਣਾਇਆ ਸੀ, ਤੇ ਇਹ ਬੰਦੇ ਨੇ ਹਾਰ ਕੇ ਮਤਲਬ ਇਹ ਕੁੜੀ ਨੇ ਇਹ ਇਹਦੇ ਭਰਾ ਨੂੰ ਪਿੰਜਰੇ 'ਚ ਤਾੜਿਆ ਹੈ।
ਹਾਂਜੀ, ਕੁੱਤੇ ਵਾਸਤੇ।
ਬਾਈ ਇਹ ਤੋੜਨ ਤਾੜਨ ਦੀ ਕੋਸ਼ਿਸ਼ ਵੀ ਕੀਤੀ ਇਹਨੇ?
ਹਾਂ ਹਾਂ, ਤੋੜਨ ਦੀ ਕੋਸ਼ਿਸ਼ ਕਰਦਾ ਗਾ ਇਹ, ਬਾਹਲੀ ਕਰਦਾ। ਲੈ ਬਹਿ ਜਾ, ਬਹਿ ਜਾ, ਨੀਚੇ ਬਹਿ ਜਾ, ਮੈਂ ਗੱਲ ਕਰ ਰਹੀ ਨਾ, ਨੀਚੇ ਬਹਿ ਜਾ,
ਠੀਕ। ਆਹ ਜਿੰਦੇ ਲਾਏ ਹੋਏ ਆ ਵੇਖੋ ਜੀ, ਜਿੰਦੇ ਦੋ ਲਾਏ ਆ ਵਿਚਾਰੀ ਨੇ।
ਬਹਿ ਜਾ, ਬਹਿ ਜਾ, ਤੂੰ ਸੱਟ ਖਾਏਂਗਾ, ਡਿੱਗ ਜਾਏਗਾ।
ਪਹਿਲਾਂ ਪਹਿਲਾਂ ਜਿੰਦੇ ਜਿੰਦੇ ਭੰਨੇ ਵੀ ਬਈ ਨੇ।
ਹਾਂਜੀ ਹਾਂਜੀ, ਭੰਨੇ ਭੁੰਨੇ ਬਾਹਲੇ ਪੁੱਠੇ
ਬਾਈ
ਹੈਂ?
ਹਾਲਾਤ ਹਾਲ।
ਬਾਹਰ ਕੱਢ ਦੇ, ਬਾਹਰ ਨਿਕਾਲ ਦੇ।
ਕਿਵੇਂ? ਉਹ ਤਾਂ ਇਹ ਕੱਢੂ ਬਈ, ਆਪਾਂ ਤਾਂ ਮੈਂ ਤਾਂ ਨਹੀਂ ਕੱਢ ਸਕਦਾ, ਮੈਂ ਨਹੀਂ ਕੱਢ ਸਕਦਾ।
ਤੂੰ ਬਹਿ ਜਾ, ਨੀਚੇ ਬਹਿ ਜਾ, ਮੈਂ ਤੈਨੂੰ ਕਹਤਾ ਮੈਂ ਤੈਨੂੰ ਬਾਹਰ ਆਪੇ ਕੱਢ ਦੂੰਗੀ।
ਬਾਈ ਫਿਰ ਤੁਸੀਂ ਤੁਸੀਂ ਇਹਨੂੰ ਜਿੰਦੇ ਚੋਂ, ਮੈਂ ਤਾਂ ਤੁਹਾਨੂੰ ਇਹ ਸਮਝਾਉਣਾ ਹੈ, ਜਿੰਦੇ ਚੋਂ ਇਹਨੂੰ ਤੁਸੀਂ ਬਾਹਰ ਕਰੋ ਇਹਨੂੰ ਜਿੱਥੇ।
ਨਹੀਂ ਨਹੀਂ ਜੀ, ਜੇ ਮੈਂ ਬਾਹਰ ਕਰਤਾ, ਜਿਹੜੇ ਚਾਰ ਸਾਡੇ ਟੋਕਰੇ 'ਚ ਭਾਂਡੇ ਰਹਿ ਗਏ ਉਹ ਵੀ ਵੇਚ ਦੂਗਾ।
ਨਹੀਂ ਬਈ ਉਹ ਤਾਂ ਵੇਚ ਦੂਗਾ ਨਾ, ਗੱਲ ਇਹ ਹੈ ਵੀ ਹੁਣ ਇਹਨੂੰ ਜਿਹੜਾ ਡਾਕਟਰ ਕੋਲੇ ਕਿਸੇ ਕੋਲੇ ਜਿੱਥੇ ਨਸ਼ਾ ਛੁਡਾਊ ਕੇਂਦਰ ਛੱਡ ਕੇ ਆਓ।
ਡਾਕਟਰ ਕੋਲੇ ਜੀ ਮੈਂ ਇਹਨੂੰ ਕਿਹਦੇ ਕੋਲੇ ਲੈ ਕੇ ਜਾਵਾਂ? ਇਹਨੇ ਸਾਰਾ ਕੁਛ ਤਾਂ ਕੰਗਾਲ ਕਰਤਾ, ਪੈਸਾ ਧੇਲਾ ਸਾਰਾ ਕੁਛ ਖਾ ਗਿਆ ਜੀ, ਹੁਣ ਸਾਡੇ ਕੋਲ ਕੁਛ ਨਹੀਂ।
ਹੂੰ। ਤੇ ਆਹ ਦੇਖੋ ਬਾਈ ਪੰਜਾਬ ਦੀ ਨੌਜਵਾਨ ਪੀੜ੍ਹੀ ਕਿੱਧਰ ਨੂੰ ਜਾ ਰਹੀ ਯਾਰ ਇੱਕ।
ਅੱਜ ਕੱਲ੍ਹ ਦੇ ਦੇਖੋ ਜੀ ਸਮਾਂ ਇਹੋ ਜਿਹਾ ਆ ਗਿਆ, ਐਨੇ ਸੋਹਣੇ ਸਰੀਰ ਹੁੰਦੇ ਆ ਮੁੰਡਿਆਂ ਦੇ, ਠੀਕ ਆ, ਜੋ ਕਿ ਟੀਕੇ ਲਾ ਲਾ ਕੇ ਇਹੋ ਜਿਹੇ ਥਾਵੇਂ ਟੀਕੇ ਲਾਉਂਦੇ ਨੇ ਜਿੱਥੇ ਕਿ ਨਹੀਂ ਲਾਉਣੇ ਚਾਹੀਦੇ।
ਬਈ ਇਹ ਕਿਉਂ ਇਹਨਾਂ ਨੌਜਵਾਨ ਪੀੜ੍ਹੀ ਨੂੰ ਖਤਮ ਕਿਉਂ ਕੀਤਾ ਜਾ ਰਿਹਾ ਹੈ?
ਇਹ ਬਸ ਜੀ, ਇਹ ਦੇਖੋ ਜੀ, ਸਾਰੇ ਆਪਣੇ ਹੱਥ ਹੁੰਦੇ ਨਹੀਂ, ਬਾਕੀ ਸਰਕਾਰਾਂ ਦੇ ਹੱਥ ਜੋ ਕੀ ਕਰਦੇ ਹੈਗੇ, ਪਰ ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਜਿੱਥੇ ਕਿ ਅੱਜ ਕੱਲ੍ਹ ਦੇ ਨੌਜਵਾਨ, ਇਹ ਇਕੱਲੇ ਜੀ ਮੁੰਡੇ ਨਹੀਂ, ਕੁੜੀਆਂ ਵੀ ਕਰ ਰਹੀਆਂ ਨੇ ਸਮਾਨ, ਕੁੜੀਆਂ ਵੀ ਪੀਂਦੀਆਂ ਨੇ, ਹਰ ਇੱਕ ਨਸ਼ਾ ਕਰਦੀਆਂ ਨੇ, ਸਾਰੇ ਇੱਕ ਸਾਰ ਦੇ ਹੋ ਰਹੇ ਨੇ ਜੀ, ਬਲਕਿ ਇਹ ਜੁੜੇ ਪਏ ਨੇ, ਉਹਨਾਂ ਦੇ ਕਰਕੇ ਨਾਲ ਸਾਡੇ ਵਰਗੀਆਂ ਕੁੜੀਆਂ ਵੀ ਬਦਨਾਮ ਨੇ।
ਹੂੰ। ਹੂੰ। ਮਤਲਬ ਇਹਨਾਂ ਚੀਜ਼ਾਂ ਤੋਂ ਲੋਕ ਸਰਕਾਰਾਂ ਬਹੁਤ ਪੈਸਾ ਕਮਾ ਰਹੀਆਂ, ਸ- ਬਹੁਤ ਲੋਕ।
ਹਾਂਜੀ, ਇਸੇ ਚੀਜ਼ 'ਚ ਹੁਣ ਕਮਾਈ ਰਹਿ ਗਈ ਜੀ, ਇਸ ਇਹੀ ਕੰਮ ਕਰਕੇ, ਕਿਉਂਕਿ ਜਿੰਨਾ ਉਹ ਬਣਾਉਣਗੇ ਓਨਾ ਹੁਣ ਇਹ ਜਿਹੇ ਮੁੰਡੇ ਖੁੰਡੇ ਕੁੜੀਆਂ ਕਤਰੀਆਂ ਪੀਣਗੇ ਖਾਣਗੇ।
ਹੂੰ। ਬਸ ਤੁਸੀਂ ਸਮਝਦੇ ਹੋ ਵੀ ਇਹ ਕਮਾਈ ਨੂੰ ਕਮਾਈ ਸਮਝਦੇ ਹੋ ਜਿਹੜੇ ਉਹ ਕਮਾਈ ਕਰਕੇ?
ਨਹੀਂ ਜੀ, ਮੈਂ ਤਾਂ ਇਹੋ ਜਿਹੀ ਕਮਾਈ ਦੀ ਢੂਹੀ ਨਹੀਂ ਮਾਰਦੀ ਹੈਗੀ। ਜਦੋਂ ਸਾਡੇ ਆਹ ਦੇਖੋ ਜੀ, ਮੇਰਾ ਸੋਨੇ ਵਰਗਾ ਭਰਾ ਸੀ, ਆਹ ਦੇਖੋ ਜੀ, ਇਹ 'ਚ ਹੱਡੀਆਂ ਨਿਕਲ ਆਈਆਂ, ਇੰਨਾ ਵਧੀਆ ਪਿਆ ਸੀ।
ਹੂੰ। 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 ਬਈ ਇਹ ਵੀ ਤੁਸੀਂ ਦੱਸਿਆ ਸੀ ਵੀ ਮਤਲਬ ਮੁੰਡਾ ਕਬੱਡੀ ਖੇਡਦਾ ਰਿਹਾ ਪਹਿਲਾਂ ਜੀ, ਇਹ ਕਬੱਡੀ ਦਾ ਪਲੇਅਰ ਸੀ।
ਹਾਂ ਹਾਂ ਹਾਂਜੀ, ਉਹ ਕਰਦਾ ਸੀਗਾ ਇਹ ਪਹਿਲਾਂ, ਬਹੁਤ ਜਿੰਮ ਵਗੈਰਾ ਲਾਉਂਦਾ ਸੀ।
ਹੂੰ।
ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦਾ ਸਾਰਾ ਕੁਝ ਦਿਖਾਉਂਗੀ, ਫੋਟੋਆਂ ਵਗੈਰਾ ਜੋ ਇਹ ਕੰਮ ਕਰਦਾ ਸੀ, ਸਾਰਾ ਕੁਝ ਹੌਲੀ ਹੌਲੀ ਤੁਹਾਡੇ ਅੱਗੇ ਸ਼ੇਅਰ ਕਰਾਂਗੇ, ਪਰ ਸਾਡੀ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨ ਇਹ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਬਿਲਕੁਲ ਜੀ, ਅਸੀਂ ਬਾਈ ਤੁਹਾਡੀ ਵੀਡੀਓ ਬਣਾਉਣ ਆਏ ਹਾਂ, ਇਹ ਮਕਸਦ ਆ ਵੀ ਇਹ ਬਾਈ ਇਹੋ ਜਿਹੇ ਲੋਕਾਂ ਤੋਂ ਬਚੋ ਜਿਹੜੇ ਚਿੱਟਾ ਵੇਚਦੇ ਆ, ਚਿੱਟਾ ਪਿਆਉਂਦੇ ਆ। ਇਹ ਇੱਕ ਭੈਣ ਦੀ ਜ਼ਿੰਦਗੀ ਵਿਚਾਰੀ ਦੀ ਕਿਵੇਂ ਤਬਾਹ ਹੁੰਦੀ ਹੁੰਦੀ, ਮਤਲਬ ਤਬਾਹੀ ਹੈ ਜੇ ਇੱਕ ਇਕੱਲਾ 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 ਭਰਾ।
ਹਾਂਜੀ ਹਾਂਜੀ, ਤਬਾਹ ਹੋ ਗਈ ਜੀ। ਨਿਕਲਦਾ ਗਾ। ਆਹ ਦੇਖੋ, ਤੂੰ ਨਿਚਲਾ ਖੜ ਜਾ, ਗੱਲਬਾਤ ਕਰ ਲੈਂਦਾ ਮੈਂ ਉਹਨਾਂ ਨੂੰ ਗੱਲ ਕਰਨ ਵਾਸਤੇ ਬੁਲਾਇਆ, ਡਰਾਮਾ ਨਾ ਕਰ।
ਅੱਛਾ। ਬਾਹਰ ਕੱਢ ਦੂੰ। ਹਾਂ ਬਾਈ, ਕੀ ਕਾਰਨ ਹੋਇਆ?
ਤੇ ਕਾਰਨ ਦੇਖੋ ਜੀ, ਹਾਂਜੀ ਹਾਂਜੀ, ਗੱਲਬਾਤ ਇਹ ਹੈ ਜੀ, ਸਾਨੂੰ ਨਹੀਂ ਪਤਾ ਸੀ ਬਾਹਰ ਅੰਦਰ ਮੁੰਡਿਆਂ ਨਾਲ ਫਿਰਦਾ ਰਹਿੰਦਾ ਹੁੰਦਾ ਸੀ, ਬਹਾਨੇ ਲਾਉਂਦਾ ਸੀ ਮੈਂ ਦੀਦੀ ਆਉਣਾ ਗਾ, ਮੰਮੀ ਮੇਰੀ ਵਿਚਾਰੀ ਬਿਮਾਰ ਰਹਿੰਦੀ ਆ।
ਸਾਰੀ ਗੱਲ ਤੁਸੀਂ ਆਡੀਅੰਸ ਨੂੰ ਦੱਸਣੀ ਹੈ, ਮੈਂ ਤਾਂ ਘੱਟ ਬੋਲੂੰਗਾ, ਜੋ ਬੋਲਣਾ ਤੁਸੀਂ ਬੋਲਣਾ। ਹੂੰ। ਠੀਕ ਹੈ।
ਠੀਕ ਆ, ਰਾਤ ਨੂੰ ਸਰ ਸਰ ਰਾਤ ਇਹਨੇ ਘਰੇ ਨਹੀਂ ਵੜਨਾ, ਕਦੇ ਇੱਧਰ ਵਗ ਗਿਆ, ਬਾਹਲੀ ਕਰਕੇ ਕਲੱਬਾਂ ਤੱਕ ਜਾਣ ਲੱਗ ਗਿਆ ਸੀ ਜੀ ਮੁੰਡਿਆਂ ਨਾਲ, ਠੀਕ ਆ।
ਹੂੰ। ਅੱਛਾ।
ਤੇ ਮੈਂ ਇਹਨੂੰ ਫੋਨ ਕਰਤਾ ਇਹਨੇ ਇੱਕ ਦਿਨ, ਕਹਿੰਦਾ ਭੈਣੇ ਤੂੰ ਆ ਜਾ, ਮੈਂ ਆਈ ਸੀਗੀ ਦੋ ਦਿਨਾਂ ਵਾਸਤੇ ਕਿਉਂਕਿ ਮੈਂ ਅੱਜ ਜਾਣਾ ਸੀ।
ਤੁਸੀਂ ਵੀ ਆਏ ਹੋ?
ਹਾਂਜੀ, ਜਾਣਾ ਸੀ ਮੈਂ ਅੱਜ, ਤਾਂਹੀਓ ਅੱਕ ਕੇ ਤੁਹਾਨੂੰ ਸੱਦਿਆ ਫੋਨ ਕਰਕੇ।
ਠੀਕ ਹੈ ਜੀ। ਠੀਕ ਹੈ ਬਾਈ।
ਮੰਮੀ ਨੂੰ ਇਕੱਲੀ ਨੂੰ ਤੰਗ ਕਰਦਾ ਸੀ। ਮੇਰੇ ਦੋ ਦਿਨਾਂ ਦੇ ਆਉਣ ਦੇ ਅੰਦਰ ਅੰਦਰ ਹੀ ਇਹਨੇ ਦੇਖੋ ਜੀ ਸਾਰਾ ਸਮਾਨ ਵੇਚਤਾ।
ਠੀਕ ਹੈ। ਕੀ ਕੀ ਵੇਚਿਆ ਵੀਰੇ ਨੇ?
ਠੀਕ ਹੈ ਜੀ, ਗੈਸ ਚੁੱਲ੍ਹਾ ਜੀ। ਆਹ ਦੇਖੋ ਜੀ, ਮੈਂ ਹੁਣ ਦੋ ਦਿਨ ਮਿਲਣ ਆਈ ਸੀ ਜੀ, ਮੈਨੇ ਨੇ ਜੀ ਆਪਦੀਆਂ ਪੈਰਾਂ ਵਾਲੀਆਂ ਲਾਹ ਕੇ ਨਾ ਜੀ ਸਰਾਣੇ ਰੱਖਤੀਆਂ, ਪਤੀ ਨਹੀਂ ਲੱਗਣ ਦਿੱਤਾ ਇਹਨੇ ਕਦੋਂ ਵੇਚਤੀਆਂ।
ਹੂੰ। ਹੂੰ।
ਤੇ ਅੱਕ ਕੇ ਮੈਨੇ ਆਹ ਉਹ ਕਰਿਆ ਤੇ ਜੀ ਹੁਣ ਮੇਰੇ ਇਹਨੇ ਆਹ ਕੰਨਾਂ ਵਾਲੀਆਂ ਵੀ ਵੇਚਤੀਆਂ, ਮੈਂ ਡੁਪਲੀਕੇਟ ਪਾ ਰੱਖੀਆਂ ਨੇ।
ਅੱਛਾ, ਇਹ ਵੀ ਵੇਚਤੀਆਂ ਜੀ?
ਤੇ ਹਾਂਜੀ, ਮੈਂ ਇਹਨੇ ਜੀ ਲਾਹ ਕੇ ਟਰੰਕ 'ਚ ਰੱਖਤੀਆਂ।
ਤੁਸੀਂ ਡੁਪਲੀਕੇਟ ਕਿਉਂ ਪਾਈਆਂ? ਵੀ ਇੱਕ ਸਹੁਰਿਆਂ ਤੋਂ ਡਰਦੇ ਨੇ ਬਾਈ?
ਸਹੁਰੇ ਜੀ ਮੈਂ ਅੱਜ ਜਾਣਾ ਸੀ, ਆ ਦੇਖੋ ਤਿਆਰ ਹੋਈ ਖੜੀ ਆ, ਮੇਰੇ ਗਾਲਾਂ ਪੈਣਗੀਆਂ, ਮੇਰੇ ਹਜੇ ਥੋੜਾ ਟਾਈਮ ਹੀ ਹੋਇਆ ਵਿਆਹ ਹੋਏ ਨੂੰ, ਤਾਂ ਕਰਕੇ ਹੁਣ ਮੈਂ ਉਹਨਾਂ ਨੂੰ ਫਿਰ ਇਹ ਗੱਲ ਕਹੂੰਗੀ ਨਾ ਕਿ ਮੰਮੀ ਨੂੰ ਪੈਸਿਆਂ ਦੀ ਲੋੜ ਸੀ ਵੀ ਮੈਂ ਉਹ ਗਹਿਣੇ ਰੱਖਤੇ, ਤਾਂ ਕਰਕੇ।
ਹੂੰ। ਅੱਛਾ।
ਤੇ ਮੈਂ ਹੁਣ ਇਹਦਾ ਨਾਮ ਪਾਉਂਗੀ ਤਾਂ ਫਿਰ ਮੇਰੀ ਜੀ ਬਾਹਲੀ
ਕਿੰਨੇ ਕੁ ਦੇ ਸੀ ਗਹਿਣੇ ਤੁਹਾਡੇ ਬਾਈ ਜਿਹੜੇ ਵੇਚੇ ਨੇ?
ਬਾਵਾ ਸੀ ਜੀ, ਮੇਰੇ ਅੱਧੇ ਤੋਲੇ ਦੇ ਟੌਪਸ ਸੀ ਤੇ ਗਿਆਰਾਂ ਬਾਰਾਂ ਤੋਲੇ ਨੇ ਮੇਰੇ ਪੈਰਾਂ ਵਾਲੀਆਂ ਸੀ।
ਹੂੰ। ਤੇ ਜ਼ਮੀਨ ਜਾਇਦਾਦ ਕਿੰਨੀ ਕੁ ਸੀ ਆਪਣੇ ਪਰਿਵਾਰ 'ਚ ਬਾਈ?
ਇੱਥੇ ਮੇਰੇ ਪੇਕਿਆਂ 'ਚ ਹੈਗੇ ਸੀ ਤਿੰਨ ਚਾਰ ਕਿੱਲੇ ਸੀ ਜੀ, ਇੱਕ ਰਹਿ ਗਿਆ ਜੀ, ਇਹ ਵੇਚ ਕੇ ਖਾ ਗਿਆ ਯਾਰਾਂ ਦੋਸਤਾਂ ਦੇ ਨਾਲ ਰਲ ਕੇ।
ਹੂੰ। ਕਿੰਨੇ ਰਹਿ ਗਏ ਜੀ ਹੁਣ? ਅੱਛਾ, ਚਿੱਟਾ ਇਹਦਾ ਸੇਵਨ ਕਰਦਾ ਇਹ?
ਇਹ ਕਰਦਾ ਆਪ ਵੀ ਕਰਨ ਲੱਗ ਗਿਆ ਸੀ ਜੀ, ਸਪਲਾਈ ਵੀ ਲੱਗ ਗਿਆ ਸੀ ਕਰਨ ਮੁੰਡਿਆਂ ਦੇ ਨਾਲ ਰਲ ਕੇ।
ਹੂੰ। ਕਿੰਨੇ ਟਾਈਮ ਤੋਂ ਇਹ ਕੰਮ ਕਰ ਰਿਹਾ ਸੀ ਇਹ?
ਕੰਮ ਤਾਂ ਜੀ ਮੰਨ ਲਾ ਇਹਨੇ ਮਹੀਨੇ ਦੇ ਅੰਦਰ ਅੰਦਰ, ਡੇਢ ਮਹੀਨੇ ਦੇ ਅੰਦਰ ਇਹਨੇ ਸਾਰਾ ਕੁਝ ਸਾਡਾ ਘਰ ਬਰਬਾਦ ਕਰਤਾ।
ਠੀਕ ਹੈ।
ਹਾਂਜੀ,
ਇਹਨੂੰ ਬਾਈ ਕੋਈ ਦਾਖਲ ਨਹੀਂ ਕਰਾਇਆ ਕਿਤੇ, ਜਿੱਦੇ ਆਪਾਂ ਦਵਾਈ ਕਹਿੰਦੇ ਨਸ਼ਾ?
ਦਾਖਲ ਜੀ ਇੱਕ ਵਾਰੀ ਮੈਂ ਲੈ ਕੇ ਗਈ ਸੀ ਇਹਨੂੰ ਪਿਛਲੀ ਵਾਰੀ, ਤੇ ਉੱਥੇ ਟਿਕਿਆ ਨਹੀਂ ਹੈਗਾ, ਬਲਕਿ ਉੱਥੇ ਵੀ ਕੋਈ ਮਰੀਜ਼ ਮਰੂਜ਼ ਸੀਗਾ ਨਾ, ਉਹਨਾਂ ਦੇ ਨੇ ਫੋਨ ਫਾਨ ਚੱਕ ਲਏ, ਪਤਾ ਹੀ ਨਹੀਂ ਲੱਗਿਆ ਕਦੋਂ ਚੱਕੇ ਤੇ ਕਦੋਂ ਉੱਥੋਂ ਫਰਾਰ ਹੋ ਗਿਆ।
ਹੂੰ। ਅੱਛਾ। ਹੂੰ।
ਮੁੜ ਕੇ ਮੈਂ ਇਹਨੂੰ ਲੱਭਦੀ ਰਹੀ ਉੱਥੇ, ਮੰਮੀ ਮੇਰੀ ਵਿਚਾਰੀ ਅੰਦਰ ਪਈ ਆ, ਉਹ ਤੁਰਨ ਫਿਰਨ ਜੋਗੀ ਨਹੀਂ।
ਠੀਕ ਹੈ ਜੀ। ਹੁਣ ਬਾਈ ਤੁਸੀਂ ਅਹ, ਕੀ ਮਤਲਬ ਸੋਸ਼ਲ ਮੀਡੀਆ ਤੇ ਪੱਤਰਕਾਰਾਂ ਨੂੰ ਬੁਲਾਇਆ, ਕੀ ਕਹਿਣਾ ਚਾਹੁੰਦੇ ਹੋ? ਵੀਡੀਓ ਬਣਾਉਣ ਦਾ ਕੀ ਮਕਸਦ ਹੈ ਤੁਹਾਡਾ?
ਮੈਂ ਜੀ ਇਹੀ, ਹਾਂਜੀ, ਵੀਡੀਓ ਤੇ ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਸਾਡੀ ਹੈਗੀ ਆ ਜੀ ਹੱਥ ਬੰਨ੍ਹ ਕੇ ਬੇਨਤੀ, ਮੇਰਾ ਇਕੱਲਾ ਭਰਾ ਗਾ ਤੇ ਮੈਂ ਇੱਕ ਭੈਣ ਆ ਇਹਦੀ, ਇਹ ਛੋਟਾ ਮੈਥੋਂ, ਕਿਉਂਕਿ ਮੈਂ ਇਹਨੂੰ ਕੁਛ ਕਹਿ ਵੀ ਨਹੀਂ ਸਕਦੀ।
ਹੂੰ। ਠੀਕ ਹੈ।
ਆ ਦੇਖੋ ਜੀ ਕਿਵੇਂ ਕਰੀ ਜਾਂਦਾ, ਦੇਖ ਲਓ ਜੀ, ਤੇ ਹਾਲਤ ਦੇਖੋ ਜੀ ਵੀ ਜਿਹੜੇ ਨਸ਼ਾ ਪੱਤਾ ਘਰਾਂ ਦੇ ਵਿੱਚ ਵੇਚਦਾ ਜੀ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ, ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਪਲੀਜ਼ ਇੱਦਾਂ ਦਾ ਕੰਮ ਨਾ ਕਰੋ।
ਤੇ ਬਾਈ ਅਹ, ਲੱਗਿਆ ਕਿੱਥੋਂ ਹੈ, ਕੌਣ ਬੰਦਾ ਹੈ, ਅਹ, ਉਹ ਬੰਦੇ ਦਾ ਕੀ ਨਾਂ ਹੈ ਜਿਹਤੋਂ ਸਮਾਨ ਲੈਂਦਾ ਹੈ?
ਬੰਦੇ ਦਾ ਨਾਮ ਤਾਂ ਨਹੀਂ ਜੀ ਮੈਂ ਲੈ ਸਕਦੀ ਆਪਾਂ, ਕਿਉਂਕਿ ਸੋਸ਼ਲ ਮੀਡੀਆ ਦੇ ਸਾਹਮਣੇ ਨਹੀਂ ਨਾਮ ਲੈ ਸਕਦੇ ਕਿਸੇ ਦਾ।
ਠੀਕ ਹੈ। ਹੂੰ।
ਤਾਂ ਕਿ ਵੀ ਉਸ ਬੰਦੇ ਤੱਕ ਇਹ ਆਪਣੇ ਆਪ ਚਲੀ ਜਾਊਗੀ ਵੀਡੀਓ ਵੀ ਮੇਰੇ ਕਰਕੇ ਪਾਈ ਹੈ।
ਨਹੀਂ, ਡਰਦੇ ਹੋ ਤੁਸੀਂ ਉਹ ਤੋਂ, ਉਹ ਨਾਂ ਲੈਣ ਤੋਂ ਕੋਈ?
ਨਹੀਂ ਨਹੀਂ ਜੀ, ਡਰਦੇ ਤਾਂ ਨਹੀਂ ਆਪਾਂ ਜੀ, ਵੀ ਲੋਕ ਪਬਲਿਕ ਉਹਨਾਂ ਨੂੰ ਗਾਲਾਂ ਦਊਗੀ, ਜੁੱਤੀਆਂ ਮਾਰਨਗੇ।
ਨਹੀਂ ਬਾਈ, ਗਾਣੇ ਦੇਣੇ ਚਾਹੀਦੇ ਪਰ ਗਾਣੇ ਨੂੰ ਕਿਹੜਾ ਕੋਈ ਚੰਗਾ ਕੰਮ ਕੀਤਾ ਹੈ? ਕਿ ਤੁਹਾਨੂੰ ਕੋਈ ਜਾਨ ਜਾ- ਜਾਨੋਂ ਮਾਰਨ ਦੀ ਤਾਂ ਵੀ ਡਰ ਹੈ ਵੀ ਤੁਹਾਨੂੰ?
ਚੰਗਾ ਤਾਂ ਨਹੀਂ ਕੀਤਾ ਜੀ। ਹਾਂਜੀ ਹਾਂਜੀ, ਉਹਨੇ ਇਹਨੂੰ ਕਿਹਾ ਸੀ, ਇਹਨੇ ਮੈਨੂੰ ਦੱਸਤਾ, ਕਹਿੰਦਾ ਵੀ ਤੂੰ ਘਰੇ ਦੱਸਣਾ ਨਹੀਂ, ਕੋਈ ਗੱਲ ਨਹੀਂ ਦੱਸਣੀ, ਵੀ ਨਹੀਂ ਮੈਂ ਤੈਨੂੰ ਜਾਨੋਂ ਮਾਰ ਦੂੰ ਜਾਂ ਮੈਂ ਤੈਨੂੰ ਸਮਾਨ ਨਹੀਂ ਦੇਣਾ।
ਹੂੰ ਹੂੰ
ਇਹ ਕਹਿੰਦਾ ਭੈਣੇ ਗੱਲ ਨਾ ਗਾਹਾਂ ਕਰੀ।
ਹੂੰ
ਤਾਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਚੱਲ ਕਾਹਦੇ ਵਾਸਤੇ।
ਫਿਰ ਬਾਈ ਆਪਾਂ ਨਾਂ ਤਾਂ ਲੈ ਸਕਦੇ ਹਾਂ, ਨਾਂ ਲਓ ਨਾ, ਇਸ ਵਿੱਚ ਕੀ ਡਰਨ ਵਾਲੀ ਗੱਲ ਆ? ਅਸੀਂ ਹੁਣ ਅਸੀਂ ਆਏ ਵੀ ਐ, ਅਸੀਂ ਵੀ ਤੇਲ ਮਚਾ ਕੇ ਆਏ ਹਾਂ, ਗੱਡੀ ਲੈ ਕੇ ਆਏ ਹਾਂ, ਅਸੀਂ ਤੁਹਾਡੇ ਤੋਂ ਕੁਝ ਨਹੀਂ ਲੈ ਰਹੇ।
ਹੈ ਤਾਂ ਜੀ ਇੱਥੇ ਹੀ ਆਪਣੇ, ਹੈ ਤਾਂ ਜੀ ਆਪਣੇ ਤੋਂ ਪਿੰਡ ਤੋਂ ਹੀ ਨੇ।
ਠੀਕ ਹੈ, ਕੀ ਨਾਮ ਕੀ ਹੈ?
ਨਾਮ ਤਾਂ ਜੀ ਉਹਦਾ ਸ਼ਾਇਦ ਜਰਨੈਲ, ਪਤਾ ਨਹੀਂ ਕਰਨੈਲ, ਇਹੋ ਜਿਹਾ ਕੁਛ।
ਆਪਾਂ ਕੋਈ ਚੱਕਰ ਨਹੀਂ, ਜੇ ਕੁਝ ਗੱਲਬਾਤ ਹੁੰਦੀ ਆਪਾਂ ਉਹ ਬੰਦੇ ਨੂੰ ਫੜਾਵਾਂਗੇ।
ਹਾਂਜੀ
ਠੀਕ ਹੈ, ਹੁਣ ਪੰਜਾਬ ਦੇ ਵਿੱਚ ਕਿੰਨੇ ਹੈ ਲੋਕ ਜਿਹੜੇ ਚਿੱਟੇ ਦਾ ਵਿਰੋਧ ਕਰ ਰਹੇ ਹੈ?
ਹਾਂਜੀ, ਬਹੁਤ ਜੀ, ਬਾਹਲੇ ਜ਼ਿਆਦੇ ਜੀ। ਲੋਕਾਂ ਦੇ ਘਰਾਂ ਦੀਆਂ, ਮੁੰਡਿਆਂ ਦੀਆਂ ਵੀਡੀਓ ਵਗੈਰਾ ਦੇਖਦੇ ਹਾਂ, ਟੀਕੇ ਲਾਉਂਦੇ ਨੇ, ਥਾਈਂ ਮਰ ਜਾਂਦੇ ਨੇ, ਪਾਣੀ ਨਹੀਂ ਮਿਲਦਾ। ਦੇਖੋ ਤੜਫਦਾ ਜਿਵੇਂ ਇਹ ਗੁੰਦ ਹੋਇਆ ਬੈਠਿਆ ਸਮਾਨ ਤੋਂ ਬਿਨਾਂ।
ਹੂੰ
ਇਹਦਾ ਹੁਣ ਕੋਈ ਹੱਲ ਨਹੀਂ ਹੈਗਾ, ਕਿਵੇਂ ਕਰੀ ਜਾਂਦਾ ਇਹ।
ਠੀਕ ਹੈ ਜੀ।
ਮੈंने ਅੱਕ ਕੇ ਇਹਦੇ ਵਿੱਚ ਬੰਦ ਕਰਤਾ। ਫਿਰ
ਤੇ ਇਹ ਬਾਈ ਫਿਰ ਕਿਉਂ ਹੁਣ ਇਹ ਕੀ ਤੋੜ ਤਾੜ ਲੱਗੀ, ਇਹਨੂੰ ਨਸ਼ਾ ਮੰਗਦਾ ਹੈ?
ਇਹ ਜੀ ਨਸ਼ਾ ਮੰਗਦਾ, ਇਹਨੂੰ ਤੋੜ ਲੱਗ ਰਹੀ ਹੈ, ਮੈਂ ਕਿੱਥੋਂ ਲਿਆ ਕੇ ਦੇਵਾਂ?
ਹੂੰ
ਜੇ ਮੈਂ ਲਿਆ ਕੇ ਦੇਣ ਵਾਲੀ ਹੁੰਦੀ ਫਿਰ ਮੈਂ ਇਹਨੂੰ ਬੰਨਣਾ ਕਾਹਦੇ ਵਾਸਤੇ ਸੀ ਅੰਦਰ?
ਠੀਕ ਹੈ।
ਬਲਕਿ ਮੈਂ ਇਹਨੂੰ ਸੁਧਾਰਨਾ ਚਾਹੁੰਦੀ ਹੈਗੀ।
ਜਿਹੜੀਆਂ ਬਾਈ ਘਰਾਂ 'ਚੋਂ ਚੋਰੀਆਂ ਹੁੰਦੀਆਂ, ਲੋਕ ਕਹਿੰਦੇ ਆ ਵੀ ਇਹ ਕੋਈ ਕਿਸੇ ਨੇ ਸੱਟ ਸੁੱਟੀ ਹੈ, ਕੋਈ ਚੀਜ਼ ਹੈ, ਕੋਈ ਸਾਣਾ ਸਪਨੇ ਕੀਤਾ ਕਰਵਾਇਆ ਹੈ, ਉਹ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਵਿ- ਅੰਧ ਵਿਸ਼ਵਾਸ 'ਚ ਬੜੇ ਹੋਏ ਆ?
ਦੇਖੋ ਜੀ, ਉਹਦੇ ਬਾਰੇ ਤਾਂ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ ਉਹਨਾਂ ਬਾਰੇ ਤਾਂ, ਵੀ ਸਿਆਣਿਆਂ ਸੁਣਿਆਂ ਦੇ ਵਿੱਚ
ਗਾਇਬ ਕਿਵੇਂ ਹੁੰਦੇ ਆ ਫਿਰ ਉਹ ਪੈਸੇ, ਕਿਵੇਂ ਗਾਇਬ ਹੁੰਦੇ ਆ?
ਮੈਂ ਤੁਹਾਨੂੰ ਦੱਸਦੀ ਹਾਂ ਸਾਰੀ ਗੱਲ। ਸਿਆਣਿਆਂ ਸੁਣਿਆਂ ਕੋਲ ਕਿਸੇ ਨੂੰ ਕੁਛ ਨਹੀਂ ਪਤਾ, ਉਹ ਤਾਂ ਅਗਲਾ ਉੱਦਾਂ ਕਹਿੰਦਾ ਫਲਾਣੇ ਨੇ ਚੱਕ ਲਏ, ਤੁਹਾਡੀ ਦਰਾਣੀ ਜਠਾਣੀ ਸਰੀਕੇ 'ਚ ਆਪ 'ਚ ਕਲੇਸ਼ ਪਵਾ ਦਿੰਦੇ ਨੇ।
ਹੂੰ ਹੂੰ
ਕਿ ਸਭ ਤੋਂ ਵੱਡੇ ਗੁਨਾਹਗਾਰ ਸਾਡੇ ਜਿਵੇਂ ਹੁਣ ਮੇਰਾ ਭਰਾ ਜੀ, ਇਹਦੇ ਤੇ ਹੀ ਲਾ ਲਓ, ਇਹ ਚੋਰੀਆਂ ਕਰਦੇ ਨੇ, ਰਾਤਾਂ ਨੂੰ ਟੱਪ ਟੱਪ ਜਾਂਦੇ ਨੇ, ਰੱਬ ਜਾਣਦਾ ਕੀ ਕਰਦੇ ਆ, ਕਿਹੜਾ ਪੀਰ ਫਕੀਰ ਤੇ ਹੁੰਦੇ ਹੈਗੇ, ਅਗਲੇ ਨੂੰ ਪਤਾ ਤੱਕ ਨਹੀਂ ਲੱਗਣ ਦਿੰਦੇ।
ਹੂੰ ਠੀਕ ਹੈ।
ਇਹ ਚੱਕ ਕੇ ਚੀਜ਼ ਫਰਾਰ ਹੋ ਜਾਂਦੇ ਨੇ, ਉਸੇ ਟਾਈਮ ਇਹ ਸਮਾਨ ਲੈਂਦੇ ਨੇ। ਸਭ ਤੋਂ ਪੈ ਵੱਧ ਉਹਨਾਂ ਨੂੰ ਆਉਣਾ ਚਾਹੀਦਾ ਗਾ ਜੀ, ਠੀਕ ਆ।
ਤੁਹਾਡ- ਤੁਹਾਡੀਆਂ ਬਾਈ ਨੇ ਜਿਹੜੀਆਂ ਬਾਲੀਆਂ ਵੇਚੀਆਂ, ਉਹ ਕਿਵੇਂ ਕਿਵੇਂ ਫੜੀਆਂ?
ਜਿਹੜੇ
ਅ, ਪ- ਪ- ਸੁੱਤੇ ਪਏ ਸੀ ਕਿ ਤੁਸੀਂ ਲਾ ਕੇ ਰੱਖੀਆਂ ਸੀਗੀਆਂ?
ਮੈਂ ਤਾਂ ਜੀ ਲਾ ਕੇ ਰੱਖਤੀਆਂ ਸੀ। ਹੁਣ ਜੀ ਰਾਤ ਨੂੰ ਜਦੋਂ ਆਪਾਂ ਪੈਨੇ ਆਗੇ, ਐਂ ਹੁੰਦਾ ਗਾ ਵੀ ਟੁੱਟ ਨਾ ਜਾਣਾ ਨਵਾਂ ਸਮਾਨ ਅਗਲੇ ਦਾ, ਚਲੋ ਕਾਹਦੇ ਵਾਸਤੇ, ਮੁੜ ਕੇ ਲੈਣੇ ਤੋਂ ਦੇਣੇ ਪੈ ਜਾਣਗੇ।
ਹੂੰ ਹੂੰ
ਹਜੇ ਮੇਰੀ ਉਹਨਾਂ ਨਾਲ ਨਵੀਂ ਰਿਸ਼ਤੇਦਾਰੀ ਹੈ, ਚੰਗੀ ਤਰ੍ਹਾਂ ਮੈਨੂੰ ਹਜੇ ਪਤਾ ਤੱਕ ਵੀ ਨਹੀਂ ਉਹ ਕਿਵੇਂ ਦੇ ਨੇ।
ਹੂੰ ਫਿਰ ਬਾਈ ਹੁਣ ਉਹ ਤੁਹਾਨੂੰ ਪੁੱਛਣਗੇ ਤਾਂ ਸਹੀ ਹੈ ਵੀ ਤੁਸੀਂ ਇਹ ਸੋਨਾ ਕਿਉਂ ਗਹਿਣੇ ਕਿਉਂ ਰੱਖਿਆ ਹੈ?
ਪੁੱਛਣਗੇ ਤਾਂ ਹਾਂਜੀ, ਪੁੱਛਣਗੇ ਤਾਂ ਹੈਗੇ, ਮੈਂ ਫਿਰ ਉਹਨਾਂ ਨੂੰ ਜਵਾਬ ਦਊਂਗੀ ਕਿ ਵੀ ਮੇਰਾ ਭਰਾ ਬਿਮਾਰ ਸੀ, ਮੰਮੀ ਨੂੰ ਥੋੜ੍ਹੇ ਕੁ ਪੈਸਿਆਂ ਦੀ ਲੋੜ ਸੀ, ਸੌ ਘਰੇ ਗੱਲਾਂ ਬਾਤਾਂ ਵੀ ਰਾਸ਼ਨ ਪਾਣੀ ਵਗੈਰਾ ਵੀ, ਚਲੋ ਮੈਨੇ ਪੰਜ ਚਾਰ ਹਜ਼ਾਰ ਚ ਗਹਿਣੇ ਰੱਖਤੀਆਂ।
ਹੂੰ ਲੋਕ ਕਹਿੰਦੇ ਬਈ ਸਹੁਰੇ ਮਾੜੇ ਆ, ਕੁੜੀ ਛੱਡਤੀ, ਉਹਦੇ ਚ ਕਸੂਰਵਾਰ ਕੌਣ ਹੈ? ਕਿਉਂਕਿ ਆਪਾਂ ਸਹੁਰਿਆਂ ਨੂੰ ਵੀ ਨਹੀਂ ਕਹਿ ਸਕਦੇ।
ਕਸੂਰਵਾਰ ਜੀ ਦੇਖੋ ਜੀ, ਪੰਜੇ ਉਂਗਲਾਂ ਜੇ ਆਪਾਂ ਕਹਿ ਦਈਏ ਇਕਸਾਰ ਨਹੀਂ ਹੁੰਦੀ ਆ, ਕਈ ਵਾਰੀ ਸਹੁਰੇ ਵੀ ਨਹੀਂ ਮਾੜੇ ਹੁੰਦੇ, ਪੇਕੇ ਵੀ ਨਹੀਂ ਮਾੜੇ ਹੁੰਦੇ, ਮਾੜੇ ਇਹੋ ਜਿਹੀ ਔਲਾਦ ਹੁੰਦੀ ਆ।
ਹੂੰ
ਜੇ ਤਾਂ ਰੱਬ ਰੱਬ ਨੇ ਔਲਾਦ ਦੇਣੀ ਹੁੰਦੀ ਤਾਂ ਚੱਜ ਦੀ ਦੇ ਦੇਵੇ, ਨਹੀਂ ਇਹੋ ਜਿਹੀ ਔਲਾਦ ਦੇਣ ਨਾਲੋਂ ਤਾਂ ਨਾ ਜੰਮਦਿਆਂ ਨੂੰ ਚੱਕ ਲਵੇ।
ਹੂੰ ਮਤਲਬ ਬਾਈ ਹੁਣ ਇਹ ਬੰਦੇ ਨੇ ਕੁੜੀ ਦੇ ਜਿਹੜੇ ਇਹਨੇ ਸਹੁਰਿਆਂ ਨੇ ਇਹਨੂੰ ਪਾਇਆ ਸੀ ਸੋਨੇ ਦੇ ਕੁਛ ਵੀ ਗਹਿਣੇ ਸੀ, ਉਹ ਵੇਚਤੇ। ਹੁਣ ਇਹਨੂੰ ਜਾ ਕੇ ਵਿਚਾਰੀ ਨੂੰ ਝੂਠ ਵੀ ਬੋਲਣੇ ਪੈਣਗੇ, ਸਫਾਈਆਂ ਦੇਣੀਆਂ ਪੈਣਗੀਆਂ, ਪਰਦੇ ਰੱਖਣੇ ਪੈਣੇ ਆ।
ਹਾਂਜੀ, ਪੇਕਿਆਂ ਪਿੱਛੇ ਸਾਰਾ ਕੁਝ ਦੇਖਣਾ ਪੈਣਾ ਜੀ।
ਤੇ ਆਹ ਤੁਸੀਂ ਦੇਖੋ ਜਿੰਦਾ ਲਾਇਆ ਹੋਇਆ ਇਹਨੂੰ, ਆਹ ਜਿੰਦਾ ਲੱਗਿਆ ਹੋਇਆ ਹੈ।
ਆਹ ਦੇਖੋ ਜੀ, ਇਹ ਜਿੰਦਿਆਂ ਨੂੰ ਵੀ ਤੋੜਨ ਦੀ ਕੋਸ਼ਿਸ਼ ਕਰਦਾ ਗਾ। ਇਹ ਕਾਫੀ ਪੁਰਾਣੇ ਜਿੰਦੇ ਸੀ, ਮੈਨੇ ਚੱਕ ਕੇ ਲਾਤੇ।
ਠੀਕ ਹੈ।
ਹਾਂਜੀ।
ਮਤਲਬ ਅ, ਪਿੰਜਰੇ ਦੇ ਵਿੱਚ ਤੁਸੀਂ ਇਹਨੂੰ ਅ, ਕੀਤਾ ਹੋਇਆ ਬਾਈ, ਹਨਾ, ਪਿੰਜਰਾ?
ਇਹ ਤਾਂ ਜੀ ਬਸ ਹਾਂ, ਮੈਂ ਉੱਦਾਂ ਦੇਖਦੀ ਹਾਂ ਦੋ ਦਿਨ ਇਹਦੇ ਮੂੰਹ ਕੰਨੀ ਮੁੜ ਕੇ ਠੀਕ ਹੈ ਨਹੀਂ ਸੈਂਟਰ 'ਚ ਚੁਕਾ ਦਾਂਗੇ।
ਤੇ ਬਈ ਪਿੰਜਰਾ ਫਿਰ ਕਿਵੇਂ ਬਣਾਇਆ? ਕਿਹਨੇ ਤੁਹਾਨੂੰ ਸਲਾਹ ਦਿੱਤੀ ਪਿੰਜਰਾ ਬਣਾਉਣ ਦੀ ਇਹ?
ਇਹ ਤਾਂ ਜੀ
ਕਿਉਂਕਿ ਇਹਦੇ 'ਚ ਜ਼ਿਆਦਾਤਰ ਜਾਨਵਰ ਤਾੜੇ ਜਾਂਦੇ, ਜਿਵੇਂ ਕੁੱਤੇ ਬਿੱਲੇ ਹੋ ਗਏ।
ਹਾਂਜੀ, ਇਹ ਕ- ਸਾਡੇ ਜੀ ਪਹਿਲਾਂ ਕੁੱਤਾ ਰੱਖਿਆ ਹੋਇਆ ਸੀਗਾ, ਉਦੋਂ ਮੈਂ ਕੁਆਰੀ ਹੁੰਦੀ ਸੀ ਪਾਪਾ ਜੀ ਦਾ, ਤੇ ਮੁੜ ਕੇ ਡੈਡੀ ਦੀ ਡੈਥ ਹੋ ਗਈ ਤੇ ਫਿਰ ਹੋਰ ਤਾਂ ਕੰਮ ਨਹੀਂ ਆਇਆ, ਫਿਰ ਤਾਂ ਕਰਕੇ ਫਿਰ ਇਹਨੂੰ ਉਹਦੇ ਵਿੱਚ ਹੀ ਤਾੜਨਾ ਪਿਆ ਕਿ ਜਿਹੋ ਜਿਹੀ ਇਹ ਗਲਤੀ ਕਰੂਗਾ ਇਹਨੂੰ ਉਹਦੀ ਗਲਤੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਹੂੰ। ਲਓ ਜੀ, ਇੱਕ ਭੈਣ ਨੇ ਆਪਦੇ ਭਰਾ ਨੂੰ ਮਜਬੂਰੀ ਬਸ ਕੁੱਤਿਆਂ ਵਾਲੇ ਪਿੰਜਰੇ 'ਚ ਤ- ਤ-
ਪਰ ਮੇਰਾ ਜੀ ਮਨ ਬਹੁਤ ਦੁਖੀ ਹੁੰਦਾ ਕਿ ਮੈਂ ਆਪਣੇ ਹੱਥਾਂ ਨਾਲ ਆਪਦੇ ਭਰਾ ਨੂੰ ਐਡਾ ਭੈੜਾ ਸਲੂਕ ਕਰ ਰਹੀ ਹਾਂ।
ਹੂੰ, ਕਿੰਨੇ ਦਾ ਸਾਲ ਦਾ ਫਰਕ ਹੈ ਤੁਹਾਡੇ ਦਾ ਇਹਦਾ ਅ, ਤੁ-
ਇਹਦਾ ਜੀ ਮੈਥੋਂ ਪੰਜ ਕੁ ਸਾਲ ਛੋਟਾ ਜੀ।
ਠੀਕ ਹੈ।
ਹਾਂਜੀ।
ਬਈ ਜਿਹੜੇ ਭਰਾ ਨੂੰ ਤੁਸੀਂ ਆਪਦੇ ਹੱਥੀਂ ਪਾਲਿਆ ਹੈ, ਪਲੋਸਿਆ ਹੈ, ਹਨਾ, ਚੱਕਦੇ ਰਹੇ ਹੋ।
ਹਾਂਜੀ, ਮੈਂ ਨਾ ਜੀ ਇਹਨੂੰ ਆਪਦੇ ਜਵਾਕਾਂ ਵਾਂਗੂ ਪਾਲਿਆ ਜੀ। ਇਹ ਦੇਖੋ ਜੀ ਕਿਵੇਂ ਕਰ ਰਿਹਾ।
ਹੂੰ।
ਮੇਰਾ ਮਨ ਬਹੁਤ ਦੁਖੀ ਹੁੰਦਾ ਇਹਨੂੰ ਦੇਖ ਕੇ, ਕਿਉਂਕਿ ਇਹ ਮੈਨੂੰ ਨਾ ਪਾਣੀ ਦੀ ਘੁੱਟ ਵੀ ਨਹੀਂ ਚੰਗੀ ਲੱਗਦੀ ਇਹਦੇ ਹਾਲਾਤ ਦੇਖ ਕੇ।
ਹੂੰ। ਹੂੰ।
ਵੀ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੀ ਗੱਲ ਸੁਣ ਲਓ, ਵੀ ਮੈਂ ਇਹੀ ਕਹਿੰਦੀ ਆ ਵੀ ਕਿਸੇ ਦੇ ਧੀ ਪੁੱਤ ਨੂੰ ਨਾ ਖਰਾਬ ਕਰੋ।
ਇਹਦੇ ਨਾਲ ਦੇ ਮੁੰਡੇ ਬਾਈ ਕਿੰਨੇ ਕੁ ਆ ਜਿਹੜੇ ਇਹਨੂੰ ਨਾਲ?
ਇਹਦੇ ਨਾਲ ਦੇ ਮੁੰਡੇ ਦਾ ਜੀ ਵਾਧੂ ਨੇ ਜੀ, ਡਿਫਾਲਟਰ ਜੇ ਬਹੁਤ ਜ਼ਿਆਦਾ ਨੇਗੇ, ਇਕੱਠੇ ਹੋਏ ਹੋਏ ਦਸ ਬਾਰਾਂ ਜਣੇ ਹੈਗੇ ਆ ਜੀ, ਵਿੱਚੇ ਰਲ ਗਿਆ ਉਹ ਜੀ।
ਠੀਕ ਹੈ। ਮਤਲਬ ਉਹਨਾਂ ਨੇ ਉਹਨਾਂ ਨੇ ਜ਼ਿੰਦਗੀ ਖਰਾਬ ਕੀਤੀ ਇਹਦੀ।
ਇੱਕ ਦਿਨ ਆਏ ਸੀ ਘਰੇ ਉਹਨਾਂ ਨੇ ਜੀ, ਸਾਡੇ ਇਹਦੀ ਇਕੱਲੇ ਦੀ ਜ਼ਿੰਦਗੀ ਨਹੀਂ ਜੀ, ਸਾਡੇ ਸਾਰੇ ਘਰ ਦੀ ਜ਼ਿੰਦਗੀ ਖਰਾਬ ਕਰਤੀ।
ਹੂੰ।
ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਸਾਡੇ ਘਰ ਦੇ ਕੁਝ ਵੀ ਨਹੀਂ ਹੈ ਨਹੀਂ ਜੀ।
ਪਿਓ ਹੈਗਾ ਤੁਹਾਡਾ? ਕੀ ਚੱਕਰ ਹੋ ਗਿਆ ਸੀਗਾ?
ਉਹਨੇ ਜੀ ਫਾਹਾ ਲੈ ਲਿਆ ਸੀ, ਪਤਾ ਨਹੀਂ ਜੀ ਕੀ ਗੱਲਬਾਤ ਹੋ ਗਈ ਸੀ ਉਸ ਗੱਲ ਦਾ ਇੰਨਾ ਪਤਾ।
ਨਹੀਂ, ਗੱਲਬਾਤ ਆ ਬਾਈ ਫਿਰ ਤੁਸੀਂ ਹੁਣ ਪਰਦਾ ਰੱਖ ਰਹੇ ਹੋ, ਇਹਦੇ ਕਰਕੇ ਲਿਆਊਗਾ ਜੋ ਬੰਦਾ ਖਰਾਬ ਕਰਦਾ ਹੈ।
ਕੀ ਪਤਾ ਜੀ ਉਦੋਂ ਮਾੜਾ ਮੋਟਾ ਕਰਦਾ ਹੋਊਗਾ, ਕਿਉਂਕਿ ਘਰਾਂ 'ਚ ਕੰਮਾਂ ਕਾਰਾਂ ਦੇ ਉਦੋਂ ਜੀ ਮੈਂ ਘਰਾਂ 'ਚ ਕੰਮ ਕਰਦੀ ਸੀ, ਮੈਨੂੰ ਨਹੀਂ ਇੰਨਾ ਪਤਾ ਸੀ ਇਹ ਘਰੇ ਹੁੰਦਾ।
ਠੀਕ ਹੈ। ਇਹ ਤੁਹਾਡੇ ਵਿਆਹ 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 ਹੋਣ ਤੋਂ ਪਹਿਲਾਂ ਦੀ ਗੱਲ ਹੈ?
ਹਾਂਜੀ ਹਾਂਜੀ,
ਠੀਕ ਹੈ ਜੀ। ਇਹ
ਸਾਲ ਹੀ ਹੋਇਆ ਡੈਡੀ ਮੁੱਕੇ ਨੂੰ, ਜ਼ਿਆਦਾ ਟਾਈਮ ਨਹੀਂ ਹੋਇਆ।
ਠੀਕ ਹੈ ਬਾਈ, ਵਿਆਹ ਹੋਏ ਨੂੰ ਤੁਹਾਡੇ ਹਜੇ ਪੰਜ ਚਾਰ ਮਹੀਨੇ ਹੋਏ ਹਨਾ?
ਨਹੀਂ ਜੀ, ਪੰਜ ਚਾਰ ਤਾਂ ਨਹੀਂ ਜੀ, ਛੇ ਸੱਤ ਮਹੀਨੇ ਹੋ ਗਏ।
ਛੇ ਸੱਤ ਮਹੀਨੇ ਹੋ ਗਏ, ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹ ਬੰਦੇ ਨੇ ਕਿਤੇ ਤੁਹਾਡੀ ਨਾਲ ਖੜਨਾ ਸੀਗਾ, ਭਰਾ ਨੇ, ਇਕੱਲਾ ਭਰਾ ਹੈ ਤੁਹਾਡਾ ਹਨਾ?
ਉਹੀ ਗੱਲ ਹੈ ਜੀ, ਮੇਰਾ ਇਕੱਲਾ ਭਰਾ ਸੀ, ਇਹ ਮੇਰੀ ਜਿਵੇਂ ਕਹਿੰਦੇ ਨੇ ਖੱਬੀ ਬਾਂਹ ਹੁੰਦੀ ਹੈ ਜੀ, ਇਹ ਉਹ ਸੀਗੀ।
ਹੂੰ।
ਤੇ ਜੀ ਮੈਨੂੰ ਇਹਦਾ ਕੋਈ ਵੈਸੇ ਕੋਈ ਸਹਾਰਾ ਨਹੀਂ ਤੇ ਨਾ ਹੀ ਕੋਈ ਆਸਰਾ, ਬਲਕਿ ਸਾਡੀ ਮਾਂ ਵਿਚਾਰੀ ਉਹਨੂੰ ਵੀ ਸਾਡ ਕੋਈ ਆਸਰਾ ਨਹੀਂ।
ਦਿਨ ਤਿਉਹਾਰ ਤੇ ਆਉਂਦਾ ਪਹਿਲਾਂ ਬਾਈ ਕਿ ਤੁਹਾਡੇ ਨਾਲ ਅੱਜ ਤੱਕ ਆਇਆ ਹੀ ਨਹੀਂ ਕਿਸੇ ਖੁਸ਼ੀ ਗਮੀ ਤੇ, ਰੱਖੜੀ ਤੇ?
ਨਹੀਂ ਜੀ, ਕੁਛ ਵੀ ਨਹੀਂ, ਮੈਨੂੰ ਆਸ ਹੀ ਹੈ ਨਹੀਂ ਗੀ ਮੇਰੇ ਪੇਕਿਆਂ ਦੀ, ਕਿਉਂਕਿ ਪੇਕੇ ਜਿੰਨਾ ਚਿਰ ਕਹਿੰਦੇ ਵੀ ਮਾਵਾਂ ਹੁੰਦੀਆਂ ਨੇ ਤਾਂ ਮਾਵਾਂ ਨਾਲ ਹੀ ਹੁੰਦੇ ਨੇ, ਮਾਂ ਨਹੀਂ ਹੁੰਦੀ ਤਾਂ ਪੇਕੇ ਭਰਾਵਾਂ ਨਾਲ ਹੁੰਦੇ ਨੇ। ਮੇਰੇ ਦੇਖ ਲਓ ਜੀ ਮੇਰੇ ਭਰਾ ਦੇ ਹਾਲਾਤ।
ਹੁਣ ਬਾਈ ਐਂ ਕਿਉਂ ਐਂ ਕਿਉਂ ਕਰ ਰਿਹਾ ਹੈ? ਕੀ ਚੱਕਰ ਹੈ ਜਿਵੇਂ ਹੁਣ ਬੈਠਾ ਹੈ?
ਇਹਨੂੰ ਜੀ ਸਮਾਨ ਦੀ ਇਹ ਜੀ ਸਰਿੰਜ ਟੀਕੇ ਟੂਕੇ ਲਾਉਂਦਾ ਜੀ।
ਹਜੇ ਆਹ ਦੇਖੋ ਜੀ, ਆਹ ਵੇਖੋ ਕਿਵੇਂ ਇਹਦੀ ਤੋੜ ਲੱਗੀ ਹੋਈ ਹੈ ਬੰਦੇ ਨੂੰ ਜੀ।
ਆਹ ਦੇਖੋ ਜੀ ਕੀ ਹਾਲ ਕਰ ਰਿਹਾ ਇਹ।
ਠੀਕ ਹੈ, ਤੇ ਪੰਜਾਬ ਦੇ ਹਾਲਾਤ ਬੇੜਾ ਗਰਕ ਗਿਆ।
ਇਹਨਾਂ ਦੇ ਜੀ ਦਿਮਾਗ ਹਿੱਲ ਗਿਆ ਹੁਣ ਇੱਕ ਤਰ੍ਹਾਂ, ਇਹਨੂੰ ਸਮਾਨ ਅੱਜ ਜਮਾ ਨਹੀਂ ਮਿਲਿਆ ਹੈਗਾ।
ਠੀਕ ਹੈ ਜੀ।
ਕੱਲ ਤਾਂ ਇਹਨੇ ਲਾ ਵੀ ਲਿੱਤਾ ਸੀ, ਕਿਉਂਕਿ ਮੈਨੇ ਕੱਲ ਤੋਂ ਬਾਅਦ ਹੀ ਇਹਨੂੰ ਅੱਜ ਸਵੇਰੇ ਤਾੜਿਆ ਸੀ ਅੱਕ ਕੇ।
ਹੂੰ। ਠੀਕ ਹੈ ਜੀ। ਤੇ ਬਾਈ ਫਿਰ ਹੁਣ ਤੁਹਾਨੂੰ ਲੱਗਦਾ ਵੀ ਇਹ ਠੀਕ ਹੋ ਜਾਊਗਾ ਜਾਂ ਨਹੀਂ?
ਠੀਕ ਤਾਂ ਜੀ ਮੈਨੂੰ ਤਾਂ ਨਹੀਂ ਲੱਗਦਾ ਵੀ ਹੋ ਜਾਊਗਾ, ਇਹ ਮੁਸ਼ਕਲ ਲੱਗਦਾ ਜੀ।
ਇਹਦਾ ਬਾਈ ਕ- ਕੱਪੜੇ ਦਾ ਮੂੰਹ ਕਿ ਬੰਨਿਆ ਹੋਇਆ ਹੈ? ਕੀ ਚੱਕਰ ਹੈ? ਕਿਉਂ ਲੋਕਾਂ ਤੋਂ ਲੁਕੋ ਰਹੇ ਹੋ ਕੁਛ?
ਨਹੀਂ ਨਹੀਂ ਜੀ, ਲੁਕੋ ਤਾਂ ਨਹੀਂ ਰਹੇ ਕੁਛ, ਉੱਦਾਂ ਹੀ ਬੰਨਿਆ ਮੈਨੇ ਇਹ ਮੂੰਹ ਤਾਂ ਇਹਦਾ।
ਕਿ ਇਹ ਸੋਚਿਆ ਵੀ ਕਈ ਵਾਰ ਕੋਈ ਗਲਤ ਕਦਮ ਨਾ ਚੱਕ ਲੇ ਵੀ ਇੱਕ ਬੰਦੇ।
ਉਹੀ ਗੱਲ ਹੈ ਜੀ, ਕੱਲ੍ਹ ਨੂੰ ਹੁਣ ਅਸੀਂ ਮੈਂ ਇਹਦਾ ਫੇਸ ਅੱਗੇ ਕਰ ਦਿੰਦੀ ਤੇ ਲੋਕਾਂ ਨੇ ਦੇਖਣਾ ਸੀ ਕਿਤੇ ਰਾਹ ਜਾਂਦੇ ਟੱਕਰ ਨਾ ਦੀ, ਤੇ ਅਗਲੇ ਨੇ ਕਹਿਣਾ ਸੀ ਵੀ ਇਹ ਤਾਂ ਉਹੀ ਮੁੰਡਾ ਗਾ ਜਿਹਨੇ ਆਪਦੀ ਮਾਂ ਦੀ ਭੈਣ ਦੀ ਜ਼ਿੰਦਗੀ ਖਰਾਬ ਕਰਤੀ, ਸਾਰਾ ਕੁਝ ਵੇਚ ਕੇ ਖਾ ਗਿਆ, ਵੀ ਇਹ ਤੋਂ ਬਚ ਕੇ ਰਹੋ, ਨਾ ਜਾਣੇ ਜੇ ਇਹਨੂੰ ਮੰਡੀਰ ਇਕੱਠੀ ਹੋ ਕੇ ਮਾਰ ਦੇਵੇ।
ਹਾਂ, ਕਿਉਂਕਿ ਲੋਕਾਂ ਦੀ ਵੀਡੀਓ ਬਹੁਤ ਛੇਤੀ ਵਾਇਰਲ ਹੁੰਦੀ ਹੈ ਜੀ।
ਤਾਂ ਕਰਕੇ ਮੈਂ ਇਹਦਾ ਫੇਸ ਕਵਰ ਕੀਤਾ ਹੋਇਆ।
ਹੂੰ। ਤੇ ਬਾਈ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ, ਹਨਾ?
ਬਾਹਲੇ ਮਾੜੇ ਨੇ ਜੀ, ਮੈਂ ਕਹਿੰਦੀ ਹੋਰ ਤਾਂ ਮੈਨੂੰ ਪਤਾ ਨਹੀਂ, ਸਾਡੇ ਬਹੁਤ ਜ਼ਿਆਦਾ ਮਾੜੇ ਨੇ ਜੀ। ਸਾਡੇ ਘਰ ਦੇ ਵਿੱਚ ਕੱਖ ਨਹੀਂ ਰਿਹਾ ਹੈਗਾ ਇਸ ਜਵਾਕ ਦੀ ਵਜ੍ਹਾ ਨਾਲ।
ਹੂੰ। ਤੇ ਇਹ ਬਾਈ ਵੇਖੋ ਸਪੈਸ਼ਲ ਤੁਸੀਂ ਦੇਖੋ ਪਿੰਜਰਾ ਜਿਹੜਾ ਬਣਾਇਆ, ਭੈਣ ਕਹਿੰਦੀ ਇਹ ਕੁੱਤਿਆਂ ਵਾਸਤੇ ਬਣਾਇਆ ਸੀ, ਤੇ ਇਹ ਬੰਦੇ ਨੇ ਹਾਰ ਕੇ ਮਤਲਬ ਇਹ ਕੁੜੀ ਨੇ ਇਹ ਉਹਦੇ ਭਰਾ ਨੂੰ ਪਿੰਜਰੇ 'ਚ ਤਾੜਿਆ।
ਹਾਂਜੀ, ਕੁੱਤੇ ਵਾਸਤੇ।
ਬਈ ਇਹ ਤੋੜਨ ਤਾੜਨ ਦੀ ਕੋਸ਼ਿਸ਼ ਵੀ ਕੀਤੀ ਇਹਨੇ।
ਹਾਂ ਹਾਂ, ਤੋੜਨ ਦੀ ਕੋਸ਼ਿਸ਼ ਕਰਦਾ ਗਾ ਇਹ, ਬਾਹਲੀ ਕਰਦਾ। ਲੈ ਬਹਿ ਜਾ, ਬਹਿ ਜਾ, ਨੀਚੇ ਬਹਿ ਜਾ, ਮੈਂ ਗੱਲ ਕਰ ਰਹੀ ਨਾ, ਨੀਚੇ ਬਹਿ ਜਾ,
ਠੀਕ। ਆਹ ਜਿੰਦੇ ਲਾਏ ਹੋਏ ਆ ਵੇਖੋ ਜੀ, ਜਿੰਦੇ ਦੋ ਲਾਏ ਆ ਵਿਚਾਰੀ ਨੇ।
ਬਹਿ ਜਾ, ਬਹਿ ਜਾ, ਤੂੰ ਸੱਟ ਖਾਏਂਗਾ, ਡਿੱਗ ਜਾਏਗਾ।
ਪਹਿਲਾਂ ਪਹਿਲਾਂ ਜਿੰਦੇ ਜਿੰਦੇ ਭੰਨੇ ਵੀ ਬਈ ਨੇ।
ਹਾਂਜੀ ਹਾਂਜੀ, ਭੰਨੇ ਭੁੰਨੇ ਬਾਹਲੇ ਪੁੱਠੇ
ਬਾਹਰ
ਹੈਂ,
ਹਾਲਾਤ ਹਾਲ।
ਬਾਹਰ ਕੱਢ ਦੇ, ਬਾਹਰ ਨਿਕਾਲ ਦੇ।
ਕਿਵੇਂ? ਉਹ ਤਾਂ ਇਹ ਕੱਢੂ ਬਈ, ਆਪਾਂ ਤਾਂ ਮੈਂ ਤਾਂ ਨਹੀਂ ਕੱਢ ਸਕਦਾ, ਮੈਂ ਨਹੀਂ ਕੱਢ ਸਕਦਾ ਬਾਈ।
ਤੂੰ ਬਹਿ ਜਾ, ਨੀਚੇ ਬਹਿ ਜਾ, ਮੈਂ ਤੈਨੂੰ ਕਹਤਾ, ਮੈਂ ਤੈਨੂੰ ਬਾਹਰ ਆਪੇ ਕੱਢ ਦੂੰਗੀ।
ਫਿਰ ਤੁਸੀਂ ਤੁਸੀਂ ਇਹਨੂੰ ਜਿੰਦੇ ਚੋਂ, ਮੈਂ ਤਾਂ ਤੁਹਾਨੂੰ ਸਮਝਾਉਣ ਆਇਆ, ਜਿੰਦੇ ਚੋਂ ਇਹਨੂੰ ਤੁਸੀਂ ਬਾਹਰ ਕਰੋ ਇਹਨੂੰ ਜਿੱਥੇ।
ਨਹੀਂ ਨਹੀਂ ਜੀ, ਜੇ ਮੈਂ ਬਾਹਰ ਕਰਤਾ, ਜਿਹੜੇ ਚਾਰ ਸਾਡੇ ਟੋਕਰੇ 'ਚ ਭਾਂਡੇ ਰਹਿ ਗਏ ਉਹ ਵੀ ਵੇਚ ਦੂੰਗਾ।
ਨਹੀਂ ਬਈ, ਉਹ ਤਾਂ ਵੇਚ ਦੂਗਾ ਨਾ। ਗੱਲ ਇਹ ਹੈ ਵੀ ਹੁਣ ਇਹਨੂੰ ਜਿਹੜਾ ਡਾਕਟਰ ਕੋਲੇ ਕਿਸੇ ਕੋਲੇ ਜਿੱਥੇ ਨਸ਼ਾ ਛੁਡਾਊ ਕੇਂਦਰ ਛੱਡ ਕੇ ਆਓ।
ਡਾਕਟਰ ਕੋਲੇ ਜੀ ਮੈਂ ਇਹਨੂੰ ਕਿਹਦੇ ਕੋਲੇ ਲੈ ਕੇ ਜਾਵਾਂ? ਇਹਨੇ ਸਾਰਾ ਕੁਛ ਤਾਂ ਕੰਗਾਲ ਕਰਤਾ, ਪੈਸਾ ਧੇਲਾ ਸਾਰਾ ਕੁਛ ਖਾ ਗਿਆ ਜੀ, ਹੁਣ ਸਾਡੇ ਕੋਲ ਕੁਛ ਨਹੀਂ।
ਹੂੰ। ਤੇ ਆਹ ਦੇਖੋ ਬਾਈ, ਪੰਜਾਬ ਦੀ ਨੌਜਵਾਨ ਪੀੜ੍ਹੀ ਕਿੱਧਰ ਨੂੰ ਜਾ ਰਹੀ ਯਾਰ। ਇੱਕ
ਅੱਜ ਕੱਲ੍ਹ ਦੇ ਦੇਖੋ ਜੀ ਸਮਾਂ ਇਹੋ ਜਿਹਾ ਆ ਗਿਆ, ਐਨੇ ਸੋਹਣੇ ਸਰੀਰ ਹੁੰਦੇ ਆ ਮੁੰਡਿਆਂ ਦੇ, ਠੀਕ ਆ, ਜੋ ਕਿ ਟੀਕੇ ਲਾ ਲਾ ਕੇ ਇਹੋ ਜਿਹੇ ਥਾਵੇਂ ਟੀਕੇ ਲਾਉਂਦੇ ਨੇ ਜਿੱਥੇ ਕਿ ਨਹੀਂ ਲਾਉਣੇ ਚਾਹੀਦੇ।
ਬਈ ਇਹ ਕਿਉਂ ਇਹਨਾਂ ਨੌਜਵਾਨ ਪੀੜ੍ਹੀ ਨੂੰ ਖਤਮ ਕਿਉਂ ਕੀਤਾ ਜਾ ਰਿਹਾ ਹੈ?
ਬਸ ਜੀ ਇਹ ਦੇਖੋ ਜੀ, ਸਾਰੇ ਆਪਣੇ ਹੱਥ ਹੁੰਦੇ ਨਹੀਂ, ਬਾਕੀ ਸਰਕਾਰਾਂ ਦੇ ਹੱਥ ਜੋ ਕੀ ਕਰਦੇ ਹੈਗੇ, ਪਰ ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਜਿੱਥੇ ਕਿ ਅੱਜ ਕੱਲ੍ਹ ਦੇ ਨੌਜਵਾਨ, ਇਹ ਇਕੱਲੇ ਜੀ ਮੁੰਡੇ ਨਹੀਂ, ਕੁੜੀਆਂ ਵੀ ਕਰ ਰਹੀਆਂ ਨੇ ਸਮਾਨ, ਕੁੜੀਆਂ ਵੀ ਪੀਂਦੀਆਂ ਨੇ, ਹਰ ਇੱਕ ਨਸ਼ਾ ਕਰਦੀਆਂ ਨੇ, ਸਾਰੇ ਇੱਕ ਸਾਰ ਦੇ ਹੋ ਰਹੇ ਨੇ ਜੀ, ਬਲਕਿ ਐ ਜੁੜੇ ਪਏ ਨੇ, ਉਹਨਾਂ ਦੇ ਕਰਕੇ ਨਾਲ ਸਾਡੇ ਵਰਗੀਆਂ ਕੁੜੀਆਂ ਵੀ ਬਦਨਾਮ ਨੇ।
ਹੂੰ। ਹੂੰ। ਮਤਲਬ ਇਹਨਾਂ ਚੀਜ਼ਾਂ ਤੋਂ ਲੋਕ ਸਰਕਾਰਾਂ ਬਹੁਤ ਪੈਸਾ ਕਮਾ ਰਹੀਆਂ, ਸ- ਬਹੁਤ ਲੋਕ।
ਹਾਂਜੀ, ਇਸੇ ਚੀਜ਼ 'ਚ ਹੁਣ ਕਮਾਈ ਰਹਿ ਗਈ ਜੀ, ਇਸ ਇਹੀ ਕੰਮ ਕਰਕੇ, ਕਿਉਂਕਿ ਜਿੰਨਾ ਉਹ ਬਣਾਉਣਗੇ ਓਨਾ ਹੁਣ ਇਹ ਜਿਹੇ ਮੁੰਡੇ ਖੁੰਡੇ ਕੁੜੀਆਂ ਕਤਰੀਆਂ ਪੀਣਗੇ ਖਾਣਗੇ।
ਹੂੰ। ਬਸ ਤੁਸੀਂ ਸਮਝਦੇ ਹੋ ਵੀ ਇਹ ਕਮਾਈ ਨੂੰ ਕਮਾਈ ਸਮਝਦੇ ਹੋ ਜਿਹੜੇ ਉਹ ਕਮਾਈ ਕਰਕੇ?
ਨਹੀਂ ਜੀ, ਮੈਂ ਤਾਂ ਇਹੋ ਜਿਹੀ ਕਮਾਈ ਦੀ ਢੂਹੀ ਨਹੀਂ ਮਾਰਦੀ ਹੈਗੀ। ਜਦੋਂ ਸਾਡੇ ਆਹ ਦੇਖੋ ਜੀ, ਮੇਰਾ ਸੋਨੇ ਵਰਗਾ ਭਰਾ ਸੀ, ਆਹ ਦੇਖੋ ਜੀ, ਇਹ 'ਚ ਹੱਡੀਆਂ ਨਿਕਲ ਆਈਆਂ, ਇੰਨਾ ਵਧੀਆ ਪਿਆ ਸੀ।
ਹੂੰ। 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 ਬਈ ਇਹ ਵੀ ਤੁਸੀਂ ਦੱਸਿਆ ਸੀ ਵੀ ਮਤਲਬ ਮੁੰਡਾ ਕਬੱਡੀ ਖੇਡਦਾ ਰਿਹਾ ਪਹਿਲਾਂ ਜੀ, ਇਹ ਕਬੱਡੀ ਦਾ ਪਲੇਅਰ ਸੀ।
ਹਾਂ ਹਾਂ ਹਾਂਜੀ, ਉਹ ਕਰਦਾ ਸੀਗਾ ਇਹ ਪਹਿਲਾਂ, ਬਹੁਤ ਜਿੰਮ ਵਗੈਰਾ ਲਾਉਂਦਾ ਸੀ।
ਹੂੰ।
ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦਾ ਸਾਰਾ ਕੁਝ ਦਿਖਾਉਂਗੀ, ਫੋਟੋਆਂ ਵਗੈਰਾ ਜੋ ਇਹ ਕੰਮ ਕਰਦਾ ਸੀ, ਸਾਰਾ ਕੁਝ ਹੌਲੀ ਹੌਲੀ ਤੁਹਾਡੇ ਅੱਗੇ ਸ਼ੇਅਰ ਕਰਾਂਗੇ, ਪਰ ਸਾਡੀ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨ ਇਹ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਬਿਲਕੁਲ ਜੀ, ਅਸੀਂ ਬਾਈ ਤੁਹਾਡੀ ਵੀਡੀਓ ਬਣਾਉਣ ਆਏ ਹਾਂ। ਇਹ ਮਕਸਦ ਆ ਵੀ ਇਹ ਬਾਈ ਇਹੋ ਜਿਹੇ ਲੋਕਾਂ ਤੋਂ ਬਚੋ ਜਿਹੜੇ ਚਿੱਟਾ ਵੇਚਦੇ ਆ, ਚਿੱਟਾ ਪਿਆਉਂਦੇ ਆ। ਇਹ ਇੱਕ ਭੈਣ ਦੀ ਜ਼ਿੰਦਗੀ ਵਿਚਾਰੀ ਦੀ ਕਿਵੇਂ ਤਬਾਹ ਹੁੰਦੀ ਹੁੰਦੀ, ਮਤਲਬ ਤਬਾਹੀ ਹੈ।
ਹਾਂਜੀ
ਜਿਹੜਾ ਇੱਕ ਇਕੱਲਾ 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 ਭਰਾ ਸੀਗਾ, ਉਹ ਨਸ਼ੇ ਕਰਦਾ ਹੈ।
ਹਾਂਜੀ, ਤਬਾਹ ਹੋ ਗਈ ਜੀ।
ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ, ਇਹ ਕੁੜੀ ਦੀ ਤੇ ਕੁੜੀ ਦੇ ਪਰਿਵਾਰ ਦੀ ਜ਼ਿੰਦਗੀ ਬਚੇ।
ਹਾਂਜੀ।
ਅ, ਠੀਕ ਹੈ ਵੀਰੇ, ਧੰਨਵਾਦ।